ਆ ਲਓ ਜੀ, ਐ ਚੱਲਦੀ ਹੈ ਵਾਕਈ ਬਈ।
ਬਹੁਤ ਵਧੀਆ ਚੀਜ਼ ਆਈ ਹੈ।
ਅੱਛਾ, ਨਾਲ ਮਿਲਣ ਵਾਸਤੇ ਵੀ ਦੱਸਿਆ ਹੈ।
ਹਾਂਜੀ ਹਾਂਜੀ ਜੀ। ਕਿੰਨੇ ਕੱਟੇ ਗਏ, ਕਿੰਨੀ ਰਹਿ ਗਈ, ਸਭ ਬਣਾਈ ਵਿੱਚ ਆਉਂਦੀ ਹੈ ਜੀ।
ਠੀਕ ਆ ਜੀ। ਹੂੰ ਅੱਛਾ, ਬੈਟਰੀ ਇੱਕ ਮਿਲਦੀ ਹੈ ਕਿ ਦੋ ਇਹਦੇ ਨਾਲ?
ਇੱਕ ਬੈਟਰੀ, ਇੱਕ ਚਾਰਜਰ ਹੈ ਜੀ ਨਾਲ, ਲਏਗਾ ਆਪਣਾ ਹਜ਼ਾਰ ਰੁਪਏ ਦਾ ਜੀ।
ਅੱਛਾ ਜੀ, ਹਜ਼ਾਰ ਰੁਪਏ ਦਾ ਮਿਲੂਗਾ ਇਹ ਸਿਰਫ ਇਹ ਵੈਕਿਊਮ ਤੁਹਾਨੂੰ ਪੂਰਾ ਖਿੱਚਦਾ ਆਪਦੇ ਵੱਲੋਂ ਹੈ ਸਮਾਨ ਨੂੰ।
ਹਜ਼ਾਰ ਰੁਪਏ ਮਿਲੇਗਾ ਆਪਣੀ ਦੁਕਾਨ ਤੇ। ਐਨ ਘੈਂਟ ਚੀਜ਼ ਹੈ ਪੂਰੀ, ਜੋ ਮਰਜ਼ੀ ਸਫਾਈ, ਗੱਡੀਆਂ ਸਫਾਈ ਕਰੋ, ਘਰ ਦੀ ਸਫਾਈ ਕਰੋ।
ਅੱਛਾ ਜੀ, ਸੋਲਰ ਸਿਸਟਮ ਹੈ ਇਹ ਚੱਲਣ ਵਾਲੀ।
ਇਹ ਸੋਲਰ ਸਿਸਟਮ ਹੈ ਪਿੱਛੇ ਦੇਖੋ ਜੀ।
ਅੱਛਾ ਜੀ, ਇਹ ਪਿੱਛੇ ਇਹਦੇ ਸੋਲਰ ਸਿਸਟਮ ਲੱਗਿਆ ਹੋਇਆ।
ਇਹ ਸੋਲਰ ਸਿਸਟਮ ਲੱਗਿਆ, ਟੰਗ ਤੋਂ ਜਿੱਥੇ ਮਰਜ਼ੀ ਚਾਰਜ ਹੋਵੇਗੀ, ਨਾਲੇ ਬੈਟਰੀ ਚਾਰਜ ਵੀ ਹੈਗੀ ਆਈਟਮ ਹੈ।
ਹੂੰ
ਜੇ ਮੂੰਹ ਨਾਲ ਪੈਪ ਪਾ ਕੇ ਕੱਢਦੇ ਸੀ ਨਾ ਆਪਾਂ ਤੇਲ, ਮਿਸਤਰੀ ਭਰਾ ਕੱਢਦੇ ਸੀ ਸਾਡੇ, ਉਹ ਕੰਮ ਸਿਸਟਮ ਹੋ ਗਿਆ ਜੀ।
ਜੀ ਜੀ ਹਾਂ ਜੀ, ਹਾਂਜੀ ਹਾਂਜੀ, ਹਾਂ, ਪ੍ਰੈਸ਼ਰ ਆ ਗਿਆ ਹਨਾ।
ਅੱਧਾ ਲੀਟਰ ਦਿਨ ਚ ਦਸ ਵਾਰੀ ਕੱਢਣਾ ਹੁੰਦਾ, ਅੱਧਾ ਲੀਟਰ ਤੇਲ ਹੀ ਪੀ ਜਾਂਦੇ ਸੀ।
ਇਹ ਚ ਕੀ ਖਾਸੀਅਤ ਹੈ?
ਇਹ ਵੀ ਜੀ ਹੁਣ ਜਿਵੇਂ ਆਪਾਂ ਨਟ ਕੋ ਖੋਲਿਆ ਚਾਬੀ ਨਾਲ ਤੇ ਢਿੱਲਾ ਫਟਾਫਟ ਖੋਲਣਾ ਹੈ, ਇਹ ਰੈਸ਼ਰ ਦਾ ਕੰਮ ਕਰਦਾ ਹੈ ਇਹਦੇ ਵਿੱਚ।
ਹੂੰ ਹੂੰ ਅੱਛਾ ਅੱਛਾ, ਵੀ ਅੜ ਜਾਂਦਾ ਉੱਥੇ, ਆਪਾਂ ਚਾਬੀ ਐ ਘੁਮਾਈਏ।
ਹਾਂ, ਇਹ
ਲਓ ਜੀ, ਆ ਢਿੱਗਾਂ ਦੇ ਢਿੱਗ ਪਏ ਨੇ ਇਹਨਾਂ ਕੋਲ, ਕੁਹਾੜੀਆਂ ਦੇ ਜਿੰਨੀਆਂ ਮਰਜ਼ੀ ਲੈ ਲਓ, ਕੁਹਾੜੀਆਂ ਤੇ ਹਥੌੜੀਆਂ, ਹਨਾ ਜੀ।
ਇਹ ਵੈਕਮ ਦਾ ਵੀ ਕੰਮ ਕਰਦਾ ਹੈ,
ਅੱਛਾ, ਇਹ ਬਲੋਰ ਵੀ ਆ ਤੇ ਵੈਕਿਊਮ ਵੀ, ਮਤਲਬ ਇਹ ਘੱਟਾ ਅੰਦਰ ਨੂੰ ਖਿੱਚਣਾ ਵੀ ਆ, ਤੁਸੀਂ ਕੋਈ ਚੀਜ਼ ਸਾਫ਼ ਕਰਨੀ ਜਿਵੇਂ।
ਦੋਨੋਂ ਕੰਮ ਕਰਦਾ ਹੈ। ਸਟੀਲ ਦਾ ਬਲੇਡ ਹੁੰਦਾ ਇਹਦਾ, ਜਿਵੇਂ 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 ਵਰਤੀ ਜਾਓਗੇ ਤੇ ਉਹ ਇਹ ਤਿੱਖੀ ਹੁੰਦੀ ਜਾਏਗੀ ਆਪਣੇ ਆਪ ਹੀ।
ਅੱਛਾ, ਸਟੀਲ ਦਾ ਵੇਟ ਦਾ ਚੈੱਕ ਕਰੋ। ਹੂੰ ਅੱਛਾ, ਕਿੰਨੇ ਦੀ ਪੈਂਦੀ ਹੈ ਜੀ ਇਹ?
ਇਹ ਸਿਰਫ ਦੋ ਸੌ ਰੁਪਏ ਪੀਸ ਹੈ ਜੀ।
ਦੋ ਸੌ ਰੁਪਏ ਪੀਸ। ਇਹ ਇਹਦੇ ਜਿਵੇਂ ਆ ਐ ਲੱਗਦਾ ਜਿਵੇਂ ਪਲਾਸਟਿਕ ਦੇ ਨੇ ਜੀ ਇਹਦੇ।
ਅਕਸੀ ਕੰਪਨੀ ਦਾ ਮਾਲ ਹੈ ਇਹ। ਫਾਈਬਰ ਫਾਈਬਰ ਦਸਤਾ ਹੁੰਦਾ ਜੀ, ਬਾਹਰ ਦਾ ਮਾਲ ਹੈ।
ਅੱਛਾ, ਫਾਈਬਰ ਦਾ।
ਦੋਨੋਂ ਪਾਸੇ ਮੂੰਹ ਵਾਲੀਆਂ ਆਈਆਂ ਅਲੱਗ ਹੀ।
ਅੱਛਾ, ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਜੀ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਹੈਗਾ ਜੀ ਇਸ ਟਾਈਮ ਏਸ਼ੀਆ ਦੀ ਇੱਕ ਬਹੁਤ ਵੱਡੀ ਕਬਾੜ ਮਾਰਕੀਟ ਦੇ ਵਿੱਚ। ਇੱਥੇ ਕਬਾੜ ਹੋਈਆਂ ਚੀਜ਼ਾਂ ਨੂੰ ਚਾਰ ਚੰਨ ਲੱਗ ਜਾਂਦੇ ਆ। ਲੋਕੀ ਟਰੈਕਟਰਾਂ ਦਾ ਸਮਾਨ ਲੈਣ ਆਉਂਦੇ ਆ, ਗੱਡੀਆਂ ਦਾ ਸਮਾਨ ਲੈਣ ਆਉਂਦੇ ਆ, ਚਾਬੀਆਂ, ਪਾਨੇ, ਟੂਲ, ਸਾਰਾ ਕੁਝ। ਤੇ ਆਹ ਦੁਕਾਨ ਦੇਖੋ ਤੁਸੀਂ, ਇਹ ਹੈਗੇ ਗਿਆਨੀ ਬਾਈ ਜੀ। ਇਹ ਗਿਆਨੀ ਜੀ ਦੇ ਵੀਡੀਓ ਪਹਿਲਾਂ ਵੀ ਪਾਈ ਆ ਥੋੜੇ ਦਿਨ ਪਹਿਲਾਂ ਮੈਂ, ਪਰ ਨਵਾਂ ਸਮਾਨ ਜਦੋਂ ਵੀ ਆਉਂਦਾ ਰਹਿੰਦਾ ਨਾ ਤੇ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ। ਤੇ ਗਿਆਨੀ ਨੇ ਆਪਾਂ ਨੂੰ ਅੱਜ ਸੱਦਿਆ, ਬਾਈ ਨੇ ਕਹਿੰਦਾ ਵੀ ਸਮਾਨ ਆਇਆ ਹੋਇਆ ਨਵਾਂ ਤੇ ਆਜੋ ਕਰਾਂ ਆਪਾਂ ਤੁਹਾਨੂੰ ਦਿਖਾਉਂਦੇ ਆ। ਬਾਈ ਨਾਲ ਕਰਦੇ ਆ ਗੱਲਬਾਤ। ਆ ਦੇਖੋ ਤੁਸੀਂ, ਆ ਕੁਹਾੜੀਆਂ ਕੂੜੀਆਂ ਕਈ ਕੁਛ ਆ, ਕੀਪਾਂ, ਸਾਰਾ ਸਮਾਨ ਸੰਗਲ ਸੁੰਗਲ ਲਈ ਬੈਠਾ ਬਾਈ। ਇਹ ਵੇਚਣ ਵਾਸਤੇ ਸਾਰਾ ਸਮਾਨ ਤੋਲ ਕੇ ਆ ਤੇ ਗੱਲਬਾਤ ਕਰਦੇ ਆ, ਕੱਲਾ ਕੱਲਾ ਟੂਲ ਤੁਹਾਨੂੰ ਦਿਖਾਉਂਦੇ ਆ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਕੀ ਹਾਲ ਨੇ ਜੀ ਗਿਆਨੀ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਬਹੁਤ ਵਧੀਆ, ਸ਼ੁਕਰ ਬਾਈ ਦਾ।
ਸ਼ੁਕਰ ਹੀ ਚਾਹੀਦਾ ਜੀ। ਅੱਛਾ ਜੀ, ਦਿਖਾ ਦਿਓ। ਆ ਥੋੜੇ ਦਿਨ ਪਹਿਲਾਂ ਹੀ ਵੀਡੀਓ ਬਣਾ ਕੇ ਗਿਆ, ਕਹਿੰਦੇ ਆਜੋ ਦੁਬਾਰੇ, ਕਹਿੰਦਾ ਟੂਲ ਲੈ ਆਂਦੇ ਨੇ, ਲਿਆਓ ਨੇੜੇ ਦਿਖਾਓ ਜੀ।
ਬਹੁਤ ਵਧੀਆ ਵਧੀਆ ਆਈਟਮ ਆਈ ਹੈ, ਬਹੁਤ ਵਧੀਆ ਆਈਟਮ ਆਈ ਹੈ ਆਪਣੇ ਕੋਲ।
ਕੀ ਰਾਇ ਨੇ ਉਹ ਨੇੜੇ ਦਿਖਾਓ ਜੀ ਮਾੜਾ ਜਿਹਾ, ਆਜੋ।
ਇਹ ਪੇੜ ਪੌਦੇ ਕੱਟਣ ਵਾਸਤੇ ਆਈ ਹੈ, ਬਹੁਤ ਵਧੀਆ ਚੀਜ਼ ਆਪਣੇ ਕੋਲ।
ਲਓ ਜੀ, ਆ ਆਰੀ ਆ ਗਈ, ਆਰੀ ਡਿਜੀਟਲ ਆਰੀ।
ਬਹੁਤ ਪਿਆਰੀ ਆਈਟਮ ਆਈ ਹੈ ਜੀ, ਬੈਟਰੀ ਵਾਲੀ ਆਈਟਮ ਹੈ।
ਅੱਛਾ ਜੀ, ਹੂੰ
ਬਹੁਤ ਪਿਆਰੀ ਆਈਟਮ ਹੈ, ਦੇਖੋ ਚਲਦੀ ਹੈ ਜੀ, ਨਜ਼ਾਰੇ ਲਈ ਆਈਟਮ ਹੈ।
ਜੀ ਜੀ।
ਇਹ ਦੇਖੋ ਜੀ, ਬੈਟਰੀ ਉਤਾਰ ਕੇ ਦਿਖਾਉਂਦਾ ਜੀ ਤੁਹਾਨੂੰ।
ਅੱਛਾ, ਇਹ ਬੈਟਰੀ ਤੇ ਚੱਲੂਗੀ? ਲਾਓ ਖਾ ਬੈਟਰੀ ਇਹਦੀ ਕਰਾਂ।
ਇਹ ਦੇਖੋ ਜੀ, ਇਹ ਅਲੱਗ ਅਲੱਗ ਹੋ ਗਈ।
ਹੂੰ
ਇਹ ਬੈਟਰੀ ਪੈ ਗਈ ਵਿੱਚ, ਡੇਢ ਘੰਟੇ ਦਾ ਪੈਕੇਜ ਹੈ ਇਹਦਾ, ਜਿਵੇਂ ਮਰਜ਼ੀ ਚਲਾਓ।
ਅੱਛਾ ਜੀ, ਅੱਛਾ, ਡੇਢ ਘੰਟਾ ਕੱਢ ਜਾਂਦੀ ਹੈ ਚਲਾ ਕੇ।
ਆਹ ਦੇਖੋ ਜੀ,
ਵੇਖੋ, ਹੱਥ ਨਾ ਵੱਢ ਦਿਓ ਮੇਰਾ ਕਿਤੇ। ਲਓ ਜੀ, ਇਹ ਚੱਲਦੀ ਹੈ।
ਜਿੰਨਾ ਮਰਜ਼ੀ ਲੱਕੜ ਲੋਹਾ ਜੋ ਮਰਜ਼ੀ ਲੱਕੜ ਵੱਢੀ ਹੋ, ਪੇੜ ਵੱਢੀ ਹੋ, ਜੋ ਮਰਜ਼ੀ ਤੇ ਟਾਹਣੇ ਵੱਢੀ ਹੋ, ਜੋ ਮਰਜ਼ੀ।
ਅੱਛਾ ਜੀ, ਲਓ ਆਹ ਦੇਖੋ ਮਿੱਤਰੋ, ਆਹ ਨੇੜਿਓਂ ਦੇਖੋ ਤੁਸੀਂ, ਬਾਬਾ ਚੱਲ ਹੀ ਨਾ ਜਾਵੇ ਕਿਤੇ।
ਐਨ ਘੈਂਟ ਚੀਜ਼ ਆਈ ਹੈ, ਬਹੁਤ ਪਿਆਰੀ ਆਈਟਮ ਆਈ ਹੈ।
ਹੈ ਇਹ ਚਲਾਵਾਂ ਕਿਹੜਾ ਮੈਂ?
ਨਹੀਂ ਚਲਦੀ, ਨਹੀਂ ਚਲਦੀ, ਚਲਾਵਾਂਗੇ ਤਾਂ ਚਲੇਗੇ। ਦੋਨੋਂ ਬਟਨ ਦਬਾਓ।
ਅੱਛਾ, ਆਹ ਆ ਵੀ ਆਹ ਲਓ ਜੀ, ਐ ਚੱਲਦੀ ਹੈ ਵਾਕਈ ਬਈ।
ਹਾਂਜੀ ਹਾਂਜੀ, ਬਹੁਤ ਵਧੀਆ ਚੀਜ਼ ਆਈ ਹੈ ਪੇੜ।
ਅੱਛਾ, ਨਾਲ ਮਿਲਣ ਵਾਸਤੇ ਵੀ ਦੱਸਿਆ ਹੈ।
ਹਾਂਜੀ ਹਾਂਜੀ ਜੀ। ਕਿੰਨੇ ਕਿੰਨੇ ਕੱਟੇ ਗਏ, ਕਿੰਨੀ ਰਹਿ ਗਈ, ਸਭ ਬਣਾਈ ਵਿੱਚ ਆਉਂਦੀ ਹੈ ਜੀ।
ਠੀਕ ਆ ਜੀ। ਹੂੰ ਅੱਛਾ, ਬੈਟਰੀ ਇੱਕ ਮਿਲਦੀ ਹੈ ਕਿ ਦੋ ਇਹਦੇ ਨਾਲ?
ਇੱਕ ਬੈਟਰੀ, ਇੱਕ ਚਾਰਜਰ ਹੈ ਜੀ ਨਾਲ। ਬਹੁਤ ਵਧੀਆ ਪਿਆਰੀ ਆਈਟਮ ਹੈ।
ਅੱਛਾ,
ਇਹ ਮਿਲੇਗੀ ਤੁਹਾਨੂੰ Gyani hardware store, Guru Tegh Bahadur market, shop number shop number ਤਿੰਨ ਸੌ ਤਿਰਾਸੀ,
Patiala.
ਹੂੰ
Mobile number double nine one five one zero double five eight five ਤੇ ਜੀ।
ਬਿਲਕੁਲ ਜੀ। ਲਓ ਜੀ, ਬਿਲਕੁਲ ਜੀ।
ਆਰਡਰ ਤੇ ਆਰਡਰ ਤੇ ਮੰਗਾ ਸਕਦੇ ਹੋ, ਕੋਰੀਅਰ ਮੰਗਾ ਸਕਦੇ ਹੋ।
ਹੂੰ
ਟਰਾਂਸਪੋਰਟ ਸਰਵਿਸ ਹੈਗੀ ਆਪਣੇ ਕੋਲ, ਸਾਰੀ ਸਰਵਿਸ ਹੈਗੀ ਹੈ, ਹਰ ਤਰ੍ਹਾਂ ਦੀ ਸਰਵਿਸ ਉਪਲਬਧ ਆਪਣੇ ਕੋਲ।
ਜੀ ਜੀ ਐਡਰੈਸ ਆ ਗਿਆ ਜੀ। ਅੱਛਾ, ਕੀ ਰੇਟ ਆ ਜੀ ਇਹ?
ਇਹ ਮਿਲੇਗੀ ਸਿਰਫ ਤੁਹਾਨੂੰ ਅਠਾਰਾਂ ਸੌ ਰੁਪਏ ਦੀ ਜੀ।
ਅਠਾਰਾਂ ਸੌ ਦੀ ਮਿਲ ਜੂਗੀ ਤੁਹਾਨੂੰ ਇਹ ਜੀ। ਆਹ ਚੈੱਕ ਕਰੋ ਤੁਸੀਂ, ਇਹ ਸਿਰਫ ਅਠਾਰਾਂ ਸੌ ਦੀ ਮਿਲ ਜੂਗੀ ਤੁਹਾਨੂੰ। ਬਹੁਤ ਹੀ ਪਿਆਰਾ ਟੂਲ ਹੈ। ਅੱਛਾ ਗਿਆਨੀ ਜੀ, ਇਹ ਤੇ ਆ ਗਈ ਜੀ ਆ। ਅੱਛਾ, ਇਹਦਾ ਜਿਹੜਾ ਆ ਅੱਗੇ ਚੈਨ ਆ, ਇਹ ਬਾਅਦ ਚੇਂਜ ਹੋ ਜਾਂਦੀ ਹੈ?
ਇੱਕ ਲਾਈਟ ਹਾਂ, ਮੈਂ ਮਿਲ ਜਾਂਦੀ ਹੈ ਸਿਰਫ ਦੋ ਸੌ ਰੁਪਏ ਦੀ ਚੈਨ ਹੈ, ਜਦੋਂ ਮਰਜ਼ੀ ਖਰਾਬ ਹੋ ਜਾਏ। ਵੈਸੇ ਖਰਾਬ ਜਲਦੀ ਹੁੰਦੀ ਨਹੀਂ ਹੈਗੀ, ਜੇਕਰ ਬਾਈ ਚਾਂਸ ਹੋ ਜਾਏ ਤਾਂ ਤਾਂ ਦੋ ਸੌ ਰੁਪਏ ਚੈਨ ਚੇਂਜ ਹੋ ਜਾਂਦੀ ਹੈ ਜੀ।
ਅੱਛਾ ਅੱਛਾ ਜੀ ਜੀ। ਅੱਛਾ ਜੀ, ਇੱਕ ਆ ਆ ਗਿਆ ਜੀ।
ਇੱਕ ਆਈ ਆਪਣੇ ਸੋਲਰ ਲਾਈਟ ਜੀ ਆਪਣੇ ਕੋਲ।
ਹੂੰ ਇਹ ਨਿੱਕੇ ਨਿੱਕੇ ਟੂਲ ਫਿਰ ਤੁਹਾਨੂੰ ਕੌਣ ਕਹਿੰਦਾ ਇਹੋ ਜਿਹੀ ਕਾਢ ਕੱਢਣ ਨੂੰ?
ਆ ਬਸ ਇਹ ਬੜੀ ਪਿਆਰੀ ਪਿਆਰੀ ਆਈਟਮਾਂ ਨੂੰ ਸ਼ੌਂਕ ਹੈਗੀ ਆਪਾਂ ਨੂੰ ਵੱਡੀ ਵੱਡੀ ਚੀਜ਼ਾਂ ਪਿਆਰ ਕਰਕੇ ਡਿਮਾਂਡ ਪੂਰੀ ਕਰਨ ਦਾ। ਇਹ ਡਿਮਾਂਡ ਵਾਲੀ ਆਈਟਮ ਹੈ ਸਾਡੇ ਕੋਲ, ਲਾਈਟ ਵਾਲੀ ਆਈਟਮ।
ਹੂੰ ਲਓ ਜੀ, ਸੋਲਰ ਸਿਸਟਮ ਹੈ ਇਹ ਚੱਲਣ ਵਾਲੀ।
ਇਹ ਸੋਲਰ ਸਿਸਟਮ ਹੈ ਪਿੱਛੇ ਦੇਖੋ ਜੀ,
ਅੱਛਾ ਜੀ, ਇਹ ਪਿੱਛੇ ਇਹਦੇ ਸੋਲਰ ਸਿਸਟਮ ਲੱਗਿਆ ਹੋਇਆ।
ਇਹ ਸੋਲਰ ਸਿਸਟਮ ਲੱਗਿਆ, ਟੰਗ ਤੋਂ ਜਿੱਥੇ ਮਰਜ਼ੀ ਚਾਰਜ ਹੋਵੇਗੀ, ਨਾਲੇ ਬੈਟਰੀ ਚਾਰਜ ਵੀ ਹੈਗੀ, ਮੋਬਾਈਲ ਚਾਰਜ ਵੀ ਹੈਗਾ ਜੀ ਇਹ।
ਹੂੰ ਅੱਛਾ, ਉਹ ਕਿਵੇਂ ਮਤਲਬ?
ਆਹ ਦੇਖੋ
ਓ ਵਾਹ ਜੀ ਵਾਹ, ਚਾਨਣ ਦੇਖੋ ਤੁਸੀਂ ਕਿੰਨਾ ਜੀ।
ਜਿੰਨਾ ਰੋਸ਼ਨੀ ਕਿੰਨੀ ਹੈ, ਫੰਕਸ਼ਨ ਹੈਗੇ ਅਲੱਗ-ਅਲੱਗ ਅਲੱਗ-ਅਲੱਗ ਬਣਾਏਗਾ ਜੀ ਇਹ ਦੇਖੋ।
ਹੂੰ ਬਿਲਕੁਲ। ਬੰਦ ਕਰਿਓ ਮਾੜੀ ਜੀ ਕਰਾਂ। ਆਹ ਦੇਖੋ ਜੀ, ਲਓ ਜੀ, ਕੀ ਬਾਤ ਹੈ ਜੀ।
ਰੋਜ਼ ਬੰਦ ਹੋ ਗਈ।
ਐਲ ਈ ਡੀ ਹੈ, ਅਲੱਗ-ਅਲੱਗ ਵਿੱਚ ਲਾਈਟਾਂ ਨੇ, ਚਾਰੇ ਖਾਨੇ ਅੱਡ-ਅੱਡ ਜਗਦੇ ਨੇ ਹਨਾ, ਜੇ ਜਗਾਉਣੇ ਹੋਣ ਤਾਂ।
ਬਹੁਤ ਪਿਆਰੀ ਐਲਈਡੀ ਲਾਈਟ ਹੈਗੀ ਹੈ। ਹਾਂਜੀ, ਚਾਰੇ ਖਾਨੇ ਚੱਲਦੇ।
ਲਓ ਜੀ, ਇਕੱਠੇ ਵੀ ਜਗ ਜਾਂਦੇ ਨੇ।
ਹਾਂਜੀ, ਆਹ ਦੇਖੋ ਜੀ, ਰੋਸ਼ਨੀ ਦੇਖੋ ਕਿੰਨੀ ਹੈਗੀ ਹੈ।
ਹੂੰ
ਉਹ ਪਿਆਰੀ ਆਈਟਮ ਹੈ, ਦੁਕਾਨ ਦਾ ਭਰਾ ਵਾਸਤੇ ਇਨਵਰਟਰ ਲਾਉਣ ਦੀ ਲੋੜ ਹੀ ਨਹੀਂ, ਫੰਕਸ਼ਨ ਵਾਲੀ ਆਈਟਮ ਹੈ, ਬਹੁਤ ਜ਼ਿਆਦਾ ਰੋਸ਼ਨੀ ਹੈਗੀ ਹੈ।
ਬਿਲਕੁਲ ਜੀ। ਆਹ ਦੇਖੋ ਤੁਸੀਂ ਕਿੰਨਾ ਚਾਨਣ ਹੋ ਗਿਆ। ਦਿਨ 'ਚ ਚਾਨਣ ਹੋਰ ਜ਼ਿਆਦਾ ਹੁੰਦਾ ਹੈ, ਵੈਸੇ ਤਾਂ ਹਨੇਰੇ 'ਚ ਕਰਦੀ ਜ਼ਿਆਦਾ, ਪਰ ਆਹ ਵੇਖੋ ਤੁਹਾਨੂੰ ਪਤਾ ਲੱਗ ਹੀ ਰਿਹਾ ਤੇ ਚਾਨਣ ਦਾ।
ਹਾਂਜੀ ਹਾਂਜੀ ਹਾਂਜੀ
ਅੱਛਾ, ਕਿੰਨਾ ਚਿਰ ਸੋਲਰ ਸਿਸਟਮ ਵੱਲ ਕਿਵੇਂ ਕਰਕੇ ਰੱਖਣਾ ਪੈਂਦਾ ਇਹਨੂੰ ਜੀ?
ਇਹ ਚਾਰ ਪੰਜ ਘੰਟੇ ਚੱਲ ਜਾਂਦੀ ਆਰਾਮ ਨਾਲ ਜੀ,
ਅੱਛਾ ਜੀ, ਮਤਲਬ ਕਿ ਦੁਪਹਿਰੇ ਚਾਰਜ ਹੋ ਕੇ ਰਾਤ ਨੂੰ ਮਤਲਬ ਜੇ ਇੱਕ ਬਾਰਾਂ ਇੱਕ ਵਜੇ ਚਲਾ ਲਓ।
ਚਾਰ ਪੰਜ ਘੰਟੇ ਆਰਾਮ ਨਾਲ, ਜਿਵੇਂ ਮਰਜ਼ੀ ਚਲਾਓ, ਜਿਵੇਂ ਮਰਜ਼ੀ ਵਰਤੋ, ਪਰ ਟੰਗ ਤੋਂ ਟੰਗ ਦਾ ਸਿਸਟਮ ਹੈਗਾ, ਚਾਰਜਰ ਸਿਸਟਮ ਹੈ, ਬੈਟਰੀ ਸਿਸਟਮ ਹੈ, ਮੋਬਾਈਲ ਚਾਰਜਰ ਲਾਓ ਤੇ ਚਾਰਜ ਕਰੋ ਇਹਨੂੰ।
ਹੂੰ ਅੱਛਾ ਅੱਛਾ ਜੀ।
ਹੋਰ ਜੀ
ਅੱਛਾ, ਚਾਰਜ ਕਿੰਨਾ ਚਿਰ ਲਾਉਣੀ ਪੈਂਦੀ ਜੀ ਇਹ?
ਘੰਟੇ ਡੇਢ ਘੰਟਾ ਲਾਓ ਜੀ, ਚਾਰ ਪੰਜ ਘੰਟੇ ਚਲਾਓ, ਇਹ ਸਿਸਟਮ ਹੈਗਾ ਇਹਦਾ।
ਅੱਛਾ ਜੀ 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 ਪੰਜ ਸੌ ਦੀ।
ਇਹ ਮਿਲੇਗੀ ਤੁਹਾਨੂੰ ਸਿਰਫ ਪੰਜ ਸੌ ਰੁਪਏ ਦੀ ਆਈਟਮ ਹੈ ਜੀ, ਸਿਰਫ ਪੰਜ ਸੌ ਰੁਪਏ ਦੀ।
ਤੇ ਆਨਲਾਈਨ ਵੀ ਭੇਜ ਹੀ ਦੋਗੇ ਜਿਵੇਂ ਤੁਸੀਂ ਐਡਰੈਸ ਦੱਸਿਆ ਪਹਿਲਾਂ ਵੀਡੀਓ 'ਚ?
ਆਨਲਾਈਨ ਭੇਜ ਦਾਂਗੇ। ਹਾਂ ਹਾਂ, ਬਿਲਕੁਲ ਭੇਜ ਦਾਂਗੇ ਜੀ, ਆਨਲਾਈਨ ਸਰਵਿਸ ਹੈਗੀ ਆਪਣੀ।
ਲਓ ਜੀ, ਤੁਸੀਂ ਇਹਨਾਂ ਨੂੰ ਕਾਲ ਕਰਕੇ ਆ ਸਕਦੇ ਹੋ ਤੇ ਆਨਲਾਈਨ ਵੀ ਮੰਗਾ ਸਕਦੇ ਹੋ। ਆਨਲਾਈਨ ਮੰਗਾਉਣ ਦਾ ਫਿਰ ਪੰਜ ਸੌ ਜੀ ਪਊ ਵਿੱਚ ਕਿ ਖਰਚਾ ਅੱਡਾ ਉਹ?
ਨਹੀਂ, ਖਰਚਾ ਅੱਡ ਹੁੰਦਾ ਜੀ, ਤੋਂ ਕੋਰੀਅਰ ਸਰਵਿਸ ਹੈਗੀ ਹੈ, ਜਿੰਨਾ ਖਰਚਾ ਆਏਗਾ ਇਸ ਤੋਂ ਭੇਜੇਗਾ ਜੀ।
ਅੱਛਾ ਜੀ। ਹੂੰ ਜੀ, ਇਹਦੇ ਸੁੱਚ ਵਗੈਰਾ ਕਿੱਥੇ ਨੇ ਬੰਦ ਕਰਨ ਵਾਲੇ ਜੀ?
ਇਹ ਬਟਨ ਲੱਗੇ ਉੱਪਰ ਲੱਗੇ ਹੋਏ ਆ, ਆਹ ਦੇਖੋ ਇਹ ਸਵਿਚ ਲੱਗਿਆ, ਬਟਨ ਲੱਗੇ ਪਏ ਆ, ਇਹ ਫੰਕਸ਼ਨ ਹੁੰਦੇ ਆ ਉੱਪਰ ਫੰਕਸ਼ਨ ਜਿੰਨਾ।
ਅੱਛਾ, ਆਹ ਦੇਖੋ ਜੀ, ਇਹ ਬਟਨ ਲੱਗਾ ਜੀ। ਹੂੰ ਇੱਥੋਂ ਚੇਂਜ ਹੋ ਜਾਂਦਾ ਜਿਵੇਂ ਜਾਂ ਮਰਜ਼ੀ। ਔਰੇਂਜ ਕਲਰ ਦੀ ਹੋ ਗਈ, ਐਲ ਈ ਡੀ ਆ ਗਈ ਹਨਾ, ਆਫ ਵਾਈਟ ਕਲਰ, ਸਾਰੇ ਕਲਰ ਨੇ ਜੀ।
ਹਾਂਜੀ ਹਾਂਜੀ ਔਰ ਜਿਹੜੇ ਮਰਜ਼ੀ ਸਾਈਜ਼ ਬਣਾ ਲਓ ਇਹਨੂੰ ਜੀ।
ਕੀ ਬਾਤ, ਇਹ ਸਿਰਫ ਪੰਜ ਸੌ ਰੁਪਏ ਦੀ ਆਈਟਮ ਹੈ ਜੀ, ਸੋਲਰ ਐਲ ਈ ਡੀ।
ਸਿਰਫ ਪੰਜ ਸੌ ਰੁਪਏ ਦੀ ਆਈਟਮ ਆਪਣੀ ਦੁਕਾਨ ਤੇ ਮਿਲੇਗੀ ਜੀ, ਕੁਆਲਿਟੀ ਇੱਕ ਨੰਬਰ ਹੈ ਜੀ।
ਜੀ ਜੀ, ਠੀਕ ਹੈ ਜੀ। ਹਾਂਜੀ। ਅੱਛਾ ਜੀ, ਆਹ ਕੀ ਆਈਟਮ ਹੈ ਗਿਆਨੀ ਜੀ ਹੁਣ?
ਇਹ ਹੈ ਜੀ ਵੈਕਿਊਮ ਆਪਣੇ ਕੋਲ ਜੀ, ਗੱਡੀਆਂ ਸਾਫ਼ ਕਰਨ ਵਾਸਤੇ, ਘਰ ਦੀ ਸਫਾਈ ਕਰਨ ਵਾਸਤੇ, ਬੈਟਰੀ ਵਾਲਾ ਜੀ। ਲੰਬੀ ਲੰਬੇ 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 ਤਾਰਾਂ ਖਿੱਚਣ ਦੀ ਲੋੜ ਨਹੀਂ, ਕੋਈ ਰਿਸਕ ਦਾ ਲੈਣ ਦੀ ਲੋੜ ਨਹੀਂ, ਬੱਚਿਆਂ ਦਾ ਘਰ ਹੁੰਦਾ ਕਿ ਤਾਰ ਰਿਸਕ ਦਾ ਡਰ ਹੁੰਦਾ ਹੈ।
ਅੱਛਾ ਜੀ, ਬੈਟਰੀ ਤੇ ਚੱਲਦਾ ਇਹ ਵੀ ਹੈ। ਹੂੰ
ਇਹ ਸਿਰਫ ਆਪਣੇ ਕੋਲ ਲਾਓ ਜੀ ਬੈਟਰੀ ਤੇ ਸਾਰਾ ਦਿਨ ਸਫਾਈ ਕਰੋ, ਇੱਕ ਘੰਟਾ ਚਾਰਜ ਕਰੋ ਤੇ ਚਾਰ ਘੰਟੇ ਚਲਾਓ, ਕੰਮ ਲਓ ਜੀ ਇਸ ਤੋਂ, ਜਿਵੇਂ ਮਰਜ਼ੀ ਕੰਮ ਲਓ ਜੀ।
ਬਿਲਕੁਲ ਜੀ। ਹੂੰ ਲਓ ਜੀ, ਇਹਨੂੰ ਜਿਵੇਂ ਮਰਜ਼ੀ ਸੀਟਾਂ ਸੂਟਾਂ ਥੱਲੇ ਵਾੜੀ ਜਾਓ ਹਨਾ, ਚਲਾਓਗਾ ਇਹਨੂੰ ਕਰਾਂ।
ਹਾਂਜੀ, ਆਹ ਦੇਖੋ, ਬਹੁਤ ਵਧੀਆ ਪਿਆਰੀ ਆਈਟਮ ਹੈ।
ਲਓ ਜੀ, ਚਲਾ ਕੇ ਦੇਖਦੇ ਆ ਇਹਨੂੰ। ਲਓ ਜੀ, ਇਹ ਬੰਦ ਹੈ ਅੱਗੋਂ ਹਨਾ।
ਹਾਂਜੀ ਹਾਂਜੀ ਸਾਰੀ ਕੁੜੀ ਕੁੜੀ ਕਰਕੇ ਕਿੱਥੋਂ ਕਰੇਗਾ। ਆਹ ਦੇਖੋ ਇਹ ਚੱਲ ਰਿਹਾ,
ਅੱਛਾ ਜੀ। ਹੂੰ ਬਿਲਕੁਲ ਜੀ ਬਿਲਕੁਲ। ਆਹ ਦੇਖੋ।
ਇਹ ਫੰਕਸ਼ਨ ਹੈਗੇ ਤੇ ਨਾਲ ਅੱਗੇ ਦਿੱਤੇ ਹੋਏ, ਜਿਹੜੇ ਮਰਜ਼ੀ ਲੈ ਲਓ ਜੀ।
ਅੱਛਾ ਅੱਛਾ, ਕਿੰਨੇ ਦਾ ਪੈਂਦਾ ਜੀ ਇਹ?
ਇਹ ਸਿਰਫ ਮਿਲੇਗਾ ਆਪਣਾ ਹਜ਼ਾਰ ਰੁਪਏ ਦਾ ਜੀ,
ਅੱਛਾ ਜੀ, ਹਜ਼ਾਰ ਰੁਪਏ ਦਾ ਮਿਲੂਗਾ ਇਹ ਸਿਰਫ ਇਹ ਵੈਕਿਊਮ ਤੁਹਾਨੂੰ।
ਹਜ਼ਾਰ ਰੁਪਏ ਮਿਲੇਗਾ ਆਪਣੀ ਦੁਕਾਨ ਤੇ।
ਪੂਰਾ ਖਿੱਚਦਾ ਆਪਦੇ ਵੱਲੋਂ ਹੈ ਸਮਾਨ ਨੂੰ।
ਐ ਘੈਂਟ ਚੀਜ਼ ਹੈ ਪੂਰੀ, ਜੋ ਮਰਜ਼ੀ ਸਫਾਈ, ਗੱਡੀਆਂ ਸਫਾਈ ਕਰੋ, ਘਰ ਦੀ ਸਫਾਈ ਕਰੋ, ਜਿਵੇਂ ਮਰਜ਼ੀ ਕੰਮ ਲਈਏ ਤੋਂ।
ਅੱਛਾ ਜੀ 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 ਬਿਲਕੁਲ।
ਇਹ ਫੰਕਸ਼ਨ ਸਾਰੇ ਨਾਲ ਦਿੱਤੇ ਗਏ ਇਹਨਾਂ ਨੂੰ।
ਆਹ ਲਿਖੋ, ਇਹ ਚਾਰਜ ਹੁੰਦਾ ਫਿਰ ਹੈ ਸਾਰਾ।
ਹਾਂਜੀ, ਚਾਰਜ ਘੰਟਾ ਚਾਰਜ ਕਰੋ, ਚਾਰ ਘੰਟੇ ਕੰਮ ਲਓ ਜੀ ਇਸ ਤੋਂ ਜੀ।
ਲਓ ਜੀ, ਨਾਲ ਆ ਵੀ ਆ ਗਿਆ ਜੀ ਹੈ।
ਇਹ ਸਾਰੇ ਫੰਕਸ਼ਨ ਨਾਲ ਦਿੱਤੇ ਗਏ ਨੇ ਝੋਕੀ ਦੇ।
ਹੂੰ, ਵੀ ਜਿਸ ਤਰ੍ਹਾਂ ਵੀ ਤੁਸੀਂ ਆ ਕੋਈ ਬਰੀਕ ਥਾਂ ਤੋਂ ਹਨਾ ਵਿੱਥਾਂ ਮੁੱਥਾਂ ਚੋਂ ਕੱਢਣਾ ਕੂੜਾ, ਫਿਰ ਤੁਸੀਂ ਆਹ ਆਹ ਲਾ ਸਕਦੇ ਹੋ।
ਹਰ ਜਗ੍ਹਾ ਤੇ ਹਰ ਤਰ੍ਹਾਂ ਦੀ ਸਰਵਿਸ ਕਰੀਏ, ਹਰ ਤਰ੍ਹਾਂ ਦੀ।
ਹਾਂ ਜੀ, ਵਾਕਈ ਆ ਵੀ ਹੈਗਾ ਜੀ ਇੱਕ ਇਹਦੇ ਨਾਲ ਅੱਗੇ ਲਾਉਣ ਵਾਸਤੇ।
ਹਾਂਜੀ ਹਾਂਜੀ, ਬਹੁਤ ਘੈਂਟ ਘੈਂਟ ਚੀਜ਼ਾਂ ਆਈਆਂ ਆਪਣੇ ਕੋਲ, ਬਹੁਤ ਵਧੀਆ ਕੁਆਲਿਟੀ ਹੈ।
ਆਹ ਬਰਸ਼ ਆ ਗਿਆ ਜੀ ਹਨਾ, ਇੱਕ ਆ ਆ ਗਿਆ।
ਆ ਬਰਸ਼ ਹੈ ਜੀ, ਹਾਂਜੀ,
ਵਾਹ ਜੀ ਵਾਹ, ਕਿਆ ਬਾਤ, ਹਜ਼ਾਰ ਰੁਪਏ ਤੁਹਾਨੂੰ ਇਹ ਮਿਲ ਜੂਗਾ ਜੀ। ਆਹ ਦੇਖੋ,
ਬਹੁਤ ਵਧੀਆ। ਹਜ਼ਾਰ ਰੁਪਏ ਬੈਟਰੀ, ਕਿੰਨੀ ਕਿੰਨੀ ਬੈਟਰੀ ਲੈਣ ਜੋ ਚਾਰ ਪੰਜ ਸੌ ਘੱਟ ਬੈਟਰੀ ਨਹੀਂ ਆਉਂਦੀ।
ਬਿਲਕੁਲ ਜੀ ਬਿਲਕੁਲ। ਆਹ ਦੇਖੋ, ਚੱਕਦਾ ਵੀ ਹੈ ਪੂਰਾ ਹੈ।
ਹਾਂ, ਪੂਰਾ ਪੂਰਾ ਘੈਂਟ ਸਫਾਈ ਹੈਗੀ ਹੈ।
ਆਹ ਲਓ ਵਾਕਈ ਜੀ। ਹੂੰ, ਅੱਛਾ ਫਿਰ ਇਕੱਠਾ ਹੋ ਜਾਂਦਾ ਅੱਗੇ ਹੈ ਸਾਰਾ।
ਹਾਂਜੀ, ਸਾਰਾ ਇਕੱਠਾ ਹੋ ਕੇ ਇਹਨੂੰ ਕੱਢ ਕੇ ਬਾਹਰ ਬਾਹਰ ਦੇਖੋ ਜੀ।
ਜੀ ਜੀ ਠੀਕ ਹੈ ਜੀ, ਗਿਆਨੀ ਜੀ ਕੋਲ ਹੈ। ਭਾਈ ਆਹ ਦੇਖੋ ਤੁਸੀਂ ਯਾਰ, ਆਹ ਆਰੀ ਵਾਲਾ ਕੰਮ ਜਿਹੜਾ ਦੂਜੀ ਵੱਡੀ ਸਾਰੀ ਚੱਕਣੀ ਪੈਂਦੀ, ਉਹਦਾ ਕੰਮ ਹੀ ਗਿਆਨੀ ਜੀ ਨੇ ਮੁਕਾਤਾ ਹਨਾ। ਆਹ ਦੇਖੋ, ਨਾਲ ਕਵਰ ਵੀ ਦਿੱਤਾ ਵੀ ਹੱਥ ਤੇ ਨਾ ਲੱਗ ਜੇ ਹਨਾ। ਅੱਛਾ ਗਿਆਨੀ, ਇਹਦਾ ਬਲੇਡ ਬਲੂਡ ਚੇਂਜ ਹੁੰਦਾ ਕਿ ਨਵੀਂ ਲੈਣੀ ਪੈਂਦੀ ਫਿਰ, ਜਾਂ ਨਿਕਲ ਆਉਂਦੇ ਨੇ ਦੰਦੇ ਇਹਦੇ ਜੀ?
ਇਹ ਖਰਾਬ ਨਹੀਂ, ਖਰਾਬ ਨਹੀਂ ਹੁੰਦੀ, ਬੜੀ ਘੈਂਟ ਚੀਜ਼ ਹੈ, ਵਧੀਆ ਚੀਜ਼ ਹੈ, ਖਰਾਬ ਨਹੀਂ ਹੁੰਦੀ।
ਹੂੰ, ਅੱਛਾ ਸਟੀਲ ਦਾ ਬਲੇਡ ਦਾ ਚੈੱਕ ਕਰੋ।
ਸਟੀਲ ਦਾ ਪਲੇਟ ਹੁੰਦਾ ਇਹਦਾ, ਜਿਵੇਂ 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 ਵਰਤੀ ਜਾਓਗੇ ਤੇ ਉਹ ਇਹ ਤਿੱਖੀ ਹੁੰਦੀ ਜਾਏਗੀ ਆਪਣੇ ਆਪ ਹੀ।
ਹੂੰ, ਅੱਛਾ ਕਿੰਨੇ ਦੀ ਪੈਂਦੀ ਹੈ ਜੀ ਇਹ?
ਇਹ ਸਿਰਫ ਦੋ ਸੌ ਰੁਪਏ ਪੀਸ ਹੈ ਜੀ।
ਦੋ ਸੌ ਰੁਪਏ ਪੀਸ,
ਬਹੁਤ ਘੈਂਟ ਚੀਜ਼, ਹਲਕੀ ਲਾਈਟ ਜੀ ਪੀਸ, ਵਧੀਆ ਪੀਸ ਹੈਗਾ, ਹਲਕੇ ਫੁਲਕੇ ਪਾਸੇ ਨਾਲੇ ਕਵਰ ਦਿੱਤਾ ਹੀ ਨਾਲ ਜੀ।
ਨਾਲੇ ਕਵਰ ਲੱਗਾ ਹੋਇਆ ਹਨਾ। ਲਓ ਜੀ, ਇਹਨੂੰ ਕਵਰ ਦੇ ਵਿੱਚ ਪਾਓ ਤੇ ਕਿੱਧਰ ਗਿਆ ਜੀ ਕਵਰ?
ਅੱਗੇ ਘੁਮਾ ਕੇ ਜੀ ਆ ਰਿਹਾ,
ਆ ਰਿਹਾ। ਹਾਂ, ਇਹਨੂੰ ਕਵਰ ਚ ਪਾ ਲਓ ਤੁਸੀਂ। ਆਹ ਦੇਖੋ ਇਦਾਂ ਜੀ, ਨਾਲੇ ਸੰਭਾਲੀ ਜਾਂਦੀ, ਨਾਲੇ ਵੱਜਦੀ ਨਹੀਂ ਹਨਾ।
ਨਾਲੇ ਸੰਭਾਲੀ ਜਾਂਦੀ ਹੈ, ਨਾਲੇ ਕੁਆਲਿਟੀ ਵਧੀਆ ਹੈਗੀ ਹੈ।
ਕੇਅਰ ਆ ਲਓ, ਜਿਵੇਂ ਮਰਜ਼ੀ ਐ ਫੜੀ ਫਿਰੋ।
ਹਾਂਜੀ ਹਾਂਜੀ, ਇੱਕ ਆਪਣੇ ਕੋਲ ਕੁਹਾੜੀਆਂ ਆਈਆਂ ਦੇਖੋ ਜੀ, ਬਾਹਰ ਦਾ ਮਾਲ ਆਇਆ ਹੈ ਸਾਰਾ, ਯੂ ਐਸ ਏ ਦਾ ਮਾਲ, ਅਕਸੀ ਕੰਪਨੀ ਦਾ ਮਾਲ ਹੈ।
ਅੱਛਾ ਜੀ, ਓਏ ਹੋਏ ਹੋਏ ਹੋਏ, ਇਹ ਇਹਦੇ ਜਿਵੇਂ ਆ ਐ ਲੱਗਦਾ ਜਿਵੇਂ ਪਲਾਸਟਿਕ ਦੇ ਨੇ ਜੀ ਇਹਦੇ।
ਇਹ ਫਾਈਬਰ ਫਾਈਬਰ ਦਸਤਾ ਹੁੰਦਾ ਜੀ, ਬਾਹਰ ਦਾ ਮਾਲ ਹੈ।
ਅੱਛਾ ਫਾਈਬਰ ਦਾ।
ਦੋਨੋਂ ਪਾਸੇ ਮੂੰਹ ਵਾਲੀਆਂ ਆਈਆਂ, ਅਲੱਗ ਹੀ ਪੀਸ ਆਏ ਹੈ, ਅਲੱਗ ਹੀ ਪੀਸ, ਅਲੱਗ ਹੀ ਕੁਆਲਿਟੀ ਆਈ ਹੈ ਆਪਣੇ ਕੋਲ।
ਅੱਛਾ ਦੋਵੇਂ ਪਾਸੇ ਇਹ ਹੂੰ, ਇਹ ਵੀ ਤਿੱਖੀਆਂ ਤੁੱਖੀਆਂ ਕਰਕੇ ਹੁੰਦੇ ਕਿ ਹੁੰਦੀਆਂ ਨੇ ਤਿੱਖੀਆਂ ਇਹ?
ਮੈਂ ਕਿਹਾ ਚੱਲ ਚੱਲ ਕੇ ਤਿੱਖੀਆਂ ਹੁੰਦੀਆਂ ਜੀ ਇਹ।
ਅੱਛਾ ਜੀ, ਇਹ ਆਹ ਵੇਖੋ, ਆਹ ਜਿਹੜੀ ਆ,
ਇਹ ਲੋਹਾ ਸਟੀਲੀ ਲੋਹਾ ਹੁੰਦਾ, ਬਹੁਤ ਵਧੀਆ ਕੁਆਲਿਟੀ ਹੈ। ਦੇਖੋ ਇਹ ਦੇਖੋ, ਦੋਨੋਂ ਪਾਸੇ ਮੂੰਹ ਵਾਲੀ ਕਿਤੇ ਨਹੀਂ ਮਿਲੇਗੀ ਤੁਹਾਨੂੰ, ਪੂਰੇ ਇੰਡੀਆ 'ਚ ਘੁੰਮ ਲਓ।
ਹੂੰ ਕਿੱਦਾਂ ਵੀ।
ਇਹ ਸਾਰਾ ਐਕਸਪੋਰਟ ਦਾ ਮਾਲ ਹੈ, ਬਾਹਰ ਦਾ ਮਾਲ ਹੈ ਸਾਰਾ, ਐਕਸੀ ਕੰਪਨੀ ਦਾ ਮਾਲ ਹੈ। ਕੰਪਨੀ ਦਾ ਨਾਮ ਕੱਟਿਆ ਹੋਇਆ ਆਪਣਾ ਆਪਣਾ।
ਅੱਛਾ ਜੀ, ਹੂੰ ਹੂੰ, ਨਹੀਂ ਇਹ ਆ
ਬਹੁਤ ਵਧੀਆ ਪੀਸ ਹੈ। ਆਹ ਦੇਖੋ, ਗੈਂਤੀ ਦਾ ਵੀ ਕੰਮ ਕਰਦੀ ਹੈ ਜੀ, ਨਾਲੇ ਕੁਹਾੜੀ ਦਾ ਕੰਮ ਕਰੇਗੀ।
ਨਾਲੇ ਕੁਹਾੜੀ ਵੀ, ਨਾਲੇ ਗੈਂਤੀ ਆ ਗਈ ਇੱਕ ਪਾਸੇ, ਨਾਲੇ ਕੁਹਾੜੀ ਆ ਗਈ।
ਇੱਕ ਵਾਰ ਗੈਂਤੀ ਦਾ ਕੰਮ ਕਰੇਗੀ, ਦੇਖੋ, ਨਾਲੇ ਕੁਹਾੜੀ ਦਾ ਕੰਮ ਕਰੇਗੀ।
ਵੇਖੋ ਕਿਉਂ ਹੈ ਨਾ ਕਮਾਲ ਦੇ ਟੂਲ। ਅੱਛਾ ਮੇਰੀ ਸੁਣੋ ਗੱਲ ਇੱਕ ਮਿੰਟ, ਆ ਆ ਲੰਬਾਈ ਦੇ ਹਿਸਾਬ ਨਾਲ ਫਿਰ ਰੇਟ ਹੁੰਦੇ ਇਹਨਾਂ ਦੇ?
ਇਹ ਸਾਰਾ ਬਾਹਰ ਦਾ ਮਾਲ ਹੈ। ਆਹ ਦੇਖੋ, ਨਾਮ ਪੜ੍ਹੋ, ਉੱਪਰੋਂ ਬਰੀਕ ਵੀ ਲਿਖਿਆ ਹੋਇਆ ਉੱਪਰ। ਇਹ ਤਿੰਨ ਫੁੱਟ ਦਾ ਦਾ ਹੁੰਦਾ ਜੀ ਬਾਹਾਂ, ਤੇ ਕੁਹਾੜੀ ਹੈਗੀ ਹੈ।
ਅੱਛਾ ਜੀ,
ਇਹ ਸਿਰਫ ਗਿਆਰਾਂ ਸੌ ਦਾ ਪੀਸ ਦੇ ਰਹੇ ਆਪਾਂ, ਸਿਰਫ ਗਿਆਰਾਂ ਸੌ ਦਾ ਪੀਸ ਮਿਲਦਾ ਜੀ।
ਇਹ ਗਿਆਰਾਂ ਸੌ ਦਾ ਪੀਸ, ਟੁੱਟਦਾ ਨਹੀਂ ਇਹ। ਆ ਜਿਹੜਾ ਆ ਜਿਹੜੀ ਫਾਈਬਰ ਆ, ਜਿਵੇਂ ਜ਼ੋਰ ਦੀ ਮਾਰੇ ਦਰਖਤ ਦੁਰਖਤ ਵੱਢਣਾ ਜਾਂ ਕੁਛ।
ਟੁੱਟੇ ਟੁੱਟਦਾ ਨਹੀਂ, ਨਾ ਇਹ ਟੁੱਟੇਗਾ ਨਾ ਇਹ ਗੁੰਮੇਗਾ, ਨਾ ਇਹ ਟੁੱਟੇਗਾ ਨਾ ਗੁੰਮੇਗਾ। ਗੁੰਮੇਗਾ ਇਸ ਤਰ੍ਹਾਂ ਨਹੀਂ ਕਿ ਘਰ 'ਚ ਚਾਰ ਚੀਜ਼ਾਂ ਪਈਆਂ ਹੁੰਦੀਆਂ, ਬੰਦਾ ਕਹਿੰਦਾ ਮੇਰੀ ਹੈ, ਮੇਰੀ ਹੈ, ਮੰਡੀ 'ਚ ਮੰਗ ਕੇ ਲੈ ਜਾਂਦੇ ਆ, ਉਹ ਕੰਮ ਨਹੀਂ ਹੈਗਾ ਇਹਦੇ ਵਿੱਚ, ਖਤਮ ਹੋ ਗਿਆ।
ਹੂੰ
ਅਲੱਗ ਚੀਜ਼ ਹੋਏਗੀ, ਅਲੱਗ ਕੁਆਲਿਟੀ ਹੋਏਗੀ, ਰਲਦੀ ਮਿਲਦੀ ਚੀਜ਼।
ਠੀਕ ਹੈ ਜੀ, ਇਹ ਰਲਦੀ ਨਹੀਂ, ਗੁੰਮ ਨਹੀਂ ਹੁੰਦੀ ਕਿਸੇ ਨਾਲ, ਕਿਉਂਕਿ ਇਹਦਾ ਲੱਕੜ ਦਾ ਮੁੱਠਾ ਨਹੀਂ ਹੈਗਾ, ਇਹਦਾ ਹੈਗਾ ਫਾਈਬਰ ਦਾ ਮੁੱਠਾ।
ਇਹ ਦੇਖੋ ਕੁਹਾੜੀਆਂ ਦੇਖੋ ਜੀ, ਫਾਈਬਰ ਦਾ ਉੱਠਾ ਅਲੱਗ ਹੀ ਚੀਜ਼ ਹੋਏਗੀ। ਆ ਦੱਸੋ, ਇਹ ਕੁਹਾੜੀਆਂ ਦੇਖੋ, ਅਲੱਗ ਅਲੱਗ ਪੀਸ ਹੋਏ ਆ।
ਅੱਛਾ ਇਹ ਵੀ ਆਹ ਦੇਖੋ ਨਾ, ਉੱਪਰੋਂ ਬੰਦ ਹੈ ਇਹ, ਮਤਲਬ ਇਹਦਾ ਉਖੜਨਾ ਨਹੀਂ।
ਨਹੀਂ ਉਖੜਦਾ ਜੀ, ਲੌਕ ਸਿਸਟਮ ਹੁੰਦਾ ਇਹਦੇ 'ਚ,
ਅੱਛਾ, ਜੇ ਰੱਬ ਨਾ ਕਰੇ ਖਰਾਬ ਹੁੰਦੀ ਹੈ ਬਾਅਦ ਚ ਫਿਰ ਲੱਗ ਜਾਂਦਾ ਵਿੱਚ ਨਵਾਂ।
ਹੁੰਦਾ ਹੀ ਹੁਣ ਜੇ ਪੈ ਜਾਂਦਾ ਹੁੰਦਾ ਆਰਾਮ ਨਾਲ, ਕੋਈ ਐਸੀ ਗੱਲ ਨਹੀਂ ਹੈ, ਆਰਾਮ ਨਾਲ।
ਅੱਛਾ ਅੱਛਾ ਪੈ ਜਾਂਦਾ, ਠੀਕ ਹੈ ਜੀ।
ਦੇਖੋ ਕੁਆਲਟੀਆਂ ਦੇਖੋ ਤੁਸੀਂ, ਇਹ ਕੁਆਲਟੀਆਂ ਦੇਖੋ, ਗੈਂਤੀਆਂ ਆਈਆਂ ਜੀ।
ਹੂੰ, ਲਓ ਜੀ, ਇਹ ਵੀ ਫਾਈਬਰ ਵਾਲੀ ਹੈ ਉਹ ਉਹਦੀ।
ਇਹ ਸਾਰੀ ਫਾਈਬਰ, ਸਾਰਾ ਫਾਈਬਰ ਦਾ ਮਾਲ ਹੈ, ਲਾਈਟ ਵੇਟ ਹੈ, ਚੁੱਕਣੀ ਵਰਤਣੀ ਸੌਖੀ ਹੁੰਦੀ ਹੈ।
ਹੂੰ, ਨਹੀਂ ਠੀਕ ਆ ਜੀ। ਇਹ ਕਿੰਨੇ ਦੀ ਹੈ ਜੀ ਗਿਣਤੀ ਇਹ?
ਇੱਕ ਨੰਬਰ ਕੁਆਲਿਟੀ ਹੈ। ਇਹ ਸਭ ਗਿਆਰਾਂ ਸੌ ਦਾ ਪੀਸ ਦਿਆਂਗੇ ਤੁਹਾਨੂੰ।
ਗਿਆਰਾਂ ਗਿਆਰਾਂ ਸੌ ਰੁਪਏ ਸ਼ਗਨ ਵਾਲਾ ਕੰਮ ਬਣਿਆ ਪਿਆ ਹਨਾ।
ਆਹ ਦਿਖਾਓ ਜੀ, ਆਹ ਦੇਖੋ, ਛੋਟੀ ਛੋਟੀਆਂ ਆਈਆਂ ਜੀ, ਆਹ ਛੋਟੀਆਂ ਵੀ ਆਈਆਂ ਜੀ।
ਅੱਛਾ ਇਹ ਛੋਟੀਆਂ ਵੀ ਹੈਗੀਆਂ ਬਾਈ ਯਾਰ ਕੁਹਾੜੀਆਂ, ਦੇਖੋ ਆਹ ਤਾਂ ਬਾਹਲੀਆਂ ਹੀ ਘੈਂਟ ਨੇ ਹਨਾ।
ਹਾਂ, ਇਹ ਹੁਣ ਅੱਜ ਕੱਲ੍ਹ ਬਹੁਤ ਵਧੀਆ ਚੀਜ਼ ਆ ਰਹੀ ਹੈ।
ਅੱਛਾ, ਕਿੰਨੇ ਦੀ ਪੈਂਦੀ ਹੈ ਇਹ?
ਇਹ ਸਾਢੇ ਤਿੰਨ ਸੌ ਰੁਪਏ ਦੀ ਹੈ ਜੀ।
ਅੱਛਾ ਜੀ।
ਇਹ ਸਾਢੇ ਚਾਰ ਸੌ ਦੀ ਹੈ। ਇਹ ਹੈਵੀ ਹੈਵੀ ਲਾਈਟ ਦਾ ਹਿਸਾਬ ਫਰਕ ਹੈ ਜੀ।
ਆਹ ਸਾਢੇ ਤਿੰਨ ਸੌ ਦੀ ਹੈ ਜੀ। ਆਹ ਵਾਲੀ ਚਾਰ ਸੌ ਦੀ, ਇਹ ਸਾਢੇ ਚਾਰ ਸੌ ਦੀ।
ਇਹ ਸਾਢੇ ਚਾਰ ਸੌ ਦੀ, ਸਾਢੇ ਚਾਰ ਸੌ ਦੀ, ਸਾਢੇ ਚਾਰ ਸੌ, ਸਾਢੇ ਤਿੰਨ ਸੌ ਦੀ।
ਠੀਕ ਆ।
ਬਹੁਤ ਵਧੀਆ ਕੁਆਲਿਟੀ ਹੈ, ਹੈਵੀ ਲਾਈਟ ਦਾ ਫਰਕ ਹੈ ਬਸ, ਸਾਈਜ਼ ਥੋੜਾ ਛੋਟਾ ਹੀ ਹੈ।
ਹੂੰ, ਬਸ ਠੀਕ ਆ। ਨਹੀਂ, ਸਾਈਜ਼ ਠੀਕ ਆ, ਸਾਈਜ਼ ਤਾਂ ਦਰਖਤ ਦਰੁਖਤ ਛਾਂਗਣ ਨੂੰ ਹਨਾ ਬੜੀ ਵਧੀਆ ਆਈਟਮ ਹੈ ਨਾ, ਦਾਤਣਾ ਦੂਤਣਾ ਲਾਉਣੀਆਂ ਹੋਣਾ।
ਬਹੁਤ ਪਿਆਰੀ ਆਈਟਮ ਹੈ, ਬਹੁਤ ਵਧੀਆ ਆਈਟਮ ਹੈ ਜੀ। ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ ਚੀਜ਼ ਹੈ, ਬਹੁਤ ਵਧੀਆ ਚੀਜ਼ ਹੈ।
ਹਾਂ ਜੀ, ਲਓ ਜੀ, ਚੀਜ਼ਾਂ ਤੁਹਾਨੂੰ ਵਿਖਾ ਦੀਆਂ ਨਾ ਘੈਂਟ ਘੈਂਟ ਜੀ, ਵੇਖੀ ਚਲੋ ਹੁਣ ਤੁਸੀਂ। ਅੱਛਾ ਗਿਆਨੀ ਜੀ, ਆਹ ਕਿਹੜਾ ਆ ਗਿਆ ਜੀ ਨਵਾਂ ਚਾਬੀ ਸੈੱਟ ਤੁਸੀਂ?
ਇਹ ਚਾਬੀ ਸੈੱਟ ਹੈ ਜੀ ਰੈਚਟ ਵਾਲਾ ਆਪਣੇ ਕੋਲ।
ਅੱਛਾ।
ਇਹ ਆਪਣਾ ਸੈੱਟ ਹੈ ਸੱਤ ਪੀਸ ਦਾ, ਬਹੁਤ ਵਧੀਆ ਕੁਆਲਿਟੀ, ਜਾਪਾਨੀ ਸੈੱਟ ਹੁੰਦੇ ਆ ਬਾਹਰ ਜਿਵੇਂ ਆਉਂਦੇ।
ਹੂੰ, ਇਹਦੇ ਚ ਕੀ ਖਾਸੀਅਤ ਹੈ?
ਇਹ ਵੀ ਜੀ ਹੁਣ ਜਿਵੇਂ ਆਪਾਂ ਨਟ ਕੋ ਖੋਲਿਆ ਚਾਬੀ ਨਾਲ ਤੇ ਢਿੱਲਾ ਫਟਾਫਟ ਖੋਲਣਾ ਹੈ, ਇਹ ਰੈਚਟ ਦਾ ਕੰਮ ਕਰਦਾ ਹੈ ਇਹਦੇ ਵਿੱਚ।
ਹੂੰ ਹੂੰ ਅੱਛਾ ਅੱਛਾ, ਵੀ ਅੜ ਜਾਂਦਾ ਉੱਥੇ, ਆਪਾਂ ਚਾਬੀ ਐ ਘੁਮਾਈਏ, ਦੁਬਾਰੇ ਕੱਢ ਕੇ ਨਹੀਂ ਪਾਉਣਾ ਪੈਂਦਾ ਹਨਾ ਨਟ ਦੇ ਵਿੱਚ ਚਾਬੀ ਨੂੰ।
ਹਾਂ, ਇਹ ਗਰਾਰੀ ਹੁੰਦੀ ਹੈ, ਕੱਢ ਪਾਉਣ ਦੀ ਲੋੜ ਨਹੀਂ, ਗਰਾਰੀ ਹੁੰਦੀ ਹੈ ਤੇ ਇਹ ਗਰਾਰੀ ਹੁੰਦੀ ਹੈ।
ਜੀ।
ਗਰਾਰੀ ਸਿਸਟਮ ਹੈ ਕਿ ਫਟਾਫਟ ਨਟ ਖੋਲ ਕੇ ਬੰਦਾ ਕੰਮ ਨਾਲ ਜਲਦੀ ਕਰ ਲੈਂਦਾ ਹੈਗਾ। ਇਹ ਸੱਤ ਪੀਸ ਸੱਤ ਪੀਸ ਦਾ ਸੈੱਟ ਹੈ, ਹਜ਼ਾਰ ਰੁਪਏ ਦਾ ਸੈੱਟ ਹੈ ਸਿਰਫ।
ਹੂੰ, ਰੈਚਡ ਸਿਸਟਮ ਹੈ ਜੀ।
ਬਹੁਤ ਵਧੀਆ ਸੈੱਟ ਹੈ। ਸੱਤ ਨੰਬਰ ਤੋਂ ਲੈ ਕੇ ਉੱਨੀ ਨੰਬਰ ਤੱਕ ਆਉਂਦਾ ਜੀ ਇਹ, ਦਸ ਨੰਬਰ ਤੋਂ ਲੈ ਕੇ ਦਸ, ਹਾਂਜੀ ਹਾਂਜੀ, ਹਜ਼ਾਰ ਰੁਪਏ ਦਾ, ਦਸ ਨੰਬਰ ਤੋਂ ਲੈ ਕੇ ਉੱਨੀ ਤੱਕ, ਦਸ ਤੋਂ ਲੈ ਕੇ ਉੱਨੀ ਤੱਕ।
ਹਜ਼ਾਰ ਦਾ, ਹਜ਼ਾਰ ਰੁਪਏ ਦਾ। ਸੱਤ ਤੋਂ ਲੈ ਕੇ ਦਸ ਤੋਂ ਲੈ ਕੇ ਦਸ ਤੋਂ ਲੈ ਕੇ ਉੱਨੀ ਤੱਕ ਇਹ ਚਾਬੀਆਂ ਵਾਲੇ ਦੇ ਵਿੱਚ ਜਿਹੜੇ ਸੈੱਟ ਦੇ ਵਿੱਚ ਆ ਜਾਊਗਾ। ਇੱਕ ਪਾਸੇ ਚਾਬੀ ਹੈ ਸਾਰਿਆਂ, ਦੂਜੇ ਪਾਸੇ ਪਾਨਾ ਹਨਾ।
ਹਾਂਜੀ ਹਾਂਜੀ ਹਾਂਜੀ, ਇੱਕ ਵਾਰ ਚਾਬੀ ਕੋਈ ਕਰਨਾ ਕੰਮ ਕਰਦਾ, ਰੈਚਟ ਦਾ ਕੰਮ ਕਰਦਾ ਇਹ, ਰੈਚਟ ਕਹਿੰਦੇ ਇਹਨੂੰ।
ਬਿਲਕੁਲ ਜੀ, ਬਿਲਕੁਲ। ਹੂੰ, ਆਹ ਸੰਗਲ ਵਗੈਰਾ ਦਾ ਤੁਹਾਨੂੰ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਦਿਖਾਤੇ ਸੀ ਕਿ ਤੋਲ ਕੇ ਮਿਲਦੇ ਨੇ ਹਨਾ ਜੀ। ਕੀ ਰੇਟ ਸੀਗਾ ਇਹਨਾਂ ਸੰਗਲਾਂ ਦਾ ਜੀ?
ਇਹ ਇੱਕ ਸੌ ਦਸ ਰੁਪਏ ਕਿਲੋ ਹੈ ਜੀ।
ਇਹ ਟੋਜਨ ਵਗੈਰਾ ਦੇ ਕੰਮ ਵਾਸਤੇ ਹਨਾ।
ਹਾਂਜੀ ਹਾਂਜੀ, ਜਿੰਨਾ ਮਰਜ਼ੀ ਘਟਾ ਲਓ। ਇੱਕ ਇੱਕ ਹੁਣ ਪਾਈਪ ਆਈ ਤੇਲ ਕੱਢਣ ਵਾਲੇ ਜੀ, ਤੇਲ ਕੱਢਣ ਵਾਲੇ ਪਾਈਪ ਹੁੰਦਾ ਜੀ, ਤੁਹਾਨੂੰ ਮੈਂ ਚੈੱਕ ਕਰਾ ਖੋਲ ਕੇ ਦਿਖਾ ਦਿੰਦਾ ਜੀ।
ਜੀ ਜੀ। ਅੱਛਾ ਜੀ, ਤੇਲ ਕੱਢਣ ਵਾਸਤੇ ਪਾਈਪ। ਹੂੰ, ਇਹ ਤੇਲ ਇਹ ਚੋਂ ਗੱਡੀਆਂ ਚੋਂ ਕੱਢਣ ਵਾਸਤੇ ਹੈ ਕਿ ਤੇਲ ਚੋਂ ਪਾਈਪ ਚੋਂ ਕੱਢਣ ਵਾਸਤੇ ਹੈ?
ਜਿੱਥੋਂ ਮਰਜ਼ੀ ਟੈਂਕੀ 'ਚ ਕੱਢੋ, ਡਰਮ 'ਚ ਕੱਢੋ, ਕੈਨੇ 'ਚ ਕੱਢੋ, ਜਿੱਥੋਂ ਦਿਲ ਕਰਦਾ ਉੱਥੋਂ ਕੱਢੋ ਜੀ।
ਠੀਕ ਹੈ ਜੀ। ਹੂੰ,
ਇੱਕ ਵਾਰੀ ਪੁਸ਼ ਕਰੋ, ਤੇਲ ਬਾਹਰ। ਬਹੁਤ ਸਸਤੀ ਤੇ ਪਿਆਰੀ ਆਈਟਮ ਹੈ। ਜੇ ਮੂੰਹ ਨਾਲ ਪਾਈਪ ਪਾ ਕੇ ਕੱਢਦੇ ਸੀ ਨਾ ਆਪਾਂ ਤੇਲ, ਮਿਸਤਰੀ ਭਰਾ ਕੱਢਦੇ ਸੀ ਸਾਡੇ, ਉਹ ਕੰਮ ਸਿਸਟਮ ਹੋ ਗਿਆ ਜੀ।
ਜੀ ਜੀ। ਹਾਂ ਜੀ, ਹਾਂਜੀ ਹਾਂਜੀ।
ਅੱਧਾ ਲੀਟਰ ਦਿਨ 'ਚ ਦਸ ਵਾਰੀ ਕੱਢਣਾ ਹੁੰਦਾ, ਅੱਧਾ ਲੀਟਰ ਤੇਲ ਹੀ ਪੀ ਜਾਂਦੇ ਸੀ, ਉਹ ਕੰਮ ਖਤਮ ਹੋ ਗਿਆ।
ਹਾਂ, ਪ੍ਰੈਸ਼ਰ ਆ ਗਿਆ ਹਨਾ, ਸਮੈਲ ਚੜ ਜਾਂਦੀ ਹੈ।
ਹਾਂਜੀ ਹਾਂਜੀ, ਇਹ ਪਾਈਪ ਲਗਾਓ ਜੀ ਇੱਧਰ, ਇਹ ਪਾਈਪ ਸਿਸਟਮ ਹੈਗਾ, ਇੱਧਰ ਪਾਈਪ ਸਿਸਟਮ ਹੈ, ਇੱਧਰ ਲਗਾ ਲਿਆ ਜੀ ਤੇ ਤੇਲ ਬਾਹਰ।
ਬਿਲਕੁਲ ਜੀ। ਆ ਲਓ ਜੀ। ਹੂੰ, ਪੈਪ ਲਗਾਇਆ। ਅੱਛਾ ਜੀ।
ਉਹ ਇੱਕ ਵਾਰੀ ਪੁਸ਼ ਕਰਨਾ, ਤੇਲ ਬਾਹਰ ਜੀ।
ਅੱਛਾ ਇੱਧਰ, ਅੱਛਾ ਜੀ, ਅੱਗੇ ਟੂਟੀ ਵੀ ਲੱਗੀ ਆ।
ਅੱਗੇ ਟੂਟੀ ਲਗਾਤੀ ਇਹਨਾਂ ਨੇ, ਕੰਪਨੀ ਦੇ ਦਿੱਤੀ ਟੂਟੀ।
ਆਹ
ਇਹਦਾ ਕਿ ਟੂਟੀ ਲਗਾ ਦਿਓ, ਉਹਨੂੰ ਖੋਲ ਖੋਲ ਖੋਲੋ, ਬੰਦ ਕਰੋ, ਜਿੱਥੇ ਕਹੋਗੇ ਉੱਥੇ ਬੰਦ ਹੋ ਜਾਏਗਾ, ਸਿਸਟਮ ਕਰਤਾ ਜੀ।
ਅੱਛਾ ਜੀ, ਕੀ ਬਾਤ ਹੈ, ਵਾਕਈ ਇਹ ਤਾਂ ਕੁਛ ਵੀ ਨਹੀਂ ਗਾ ਨਾ।
ਇੱਕ ਸੌ ਵੀਹ ਰੁਪਏ ਦੀ ਆਈਟਮ ਹੈ ਜੀ, ਬਹੁਤ ਅੱਛੀ ਸੇਲ ਹੋ ਰਹੀ ਹੈ, ਬਹੁਤ ਵਧੀਆ ਕੁਆਲਿਟੀ ਹੈ, ਘੱਟ ਰੇਟ ਦੀ ਚੀਜ਼ ਵਧੀਆ।
ਅੱਛਾ, ਮੋਟਰਸਾਈਕਲ ਚੋਂ ਵੀ ਕੱਢ ਦੂਗਾ ਇਹ?
ਜਿੱਥੇ ਮਰਜ਼ੀ ਕਰੋ, ਟੈਂਕੀ 'ਚ ਕੱਢੋ, ਪਾਓ ਤੇਲ ਕੱਢੋ, ਜੋ ਮਰਜ਼ੀ ਹੈ, ਟਰੱਕ 'ਚ, ਟਰੈਕਟਰ, ਜੋ ਜਿੱਥੋਂ ਮਰਜ਼ੀ ਕਰ ਲਓ, ਹਰ ਤਰ੍ਹਾਂ ਤੇਲ ਕੱਢੀ ਜੀ।
ਕਿਆ ਬਾਤ ਹੈ। ਲਓ ਜੀ, ਮੋਟਰਸਾਈਕਲ, ਗੱਡੀਆਂ, ਜਿੱਥੋਂ ਮਰਜ਼ੀ ਤੇਲ ਕੱਢੋ, ਨੱਪਣ ਤੇਲ ਸੁੰਘਣ ਵਾਲਾ ਸਿਸਟਮ ਖਤਮ ਹੋ ਗਿਆ ਜੀ ਹਨਾ।
ਹਾਂਜੀ ਹਾਂਜੀ ਹਾਂਜੀ,
ਇੱਥੋਂ ਪ੍ਰੈਸ਼ਰ ਨੱਪਿਆ ਤੇ ਨਾਲ ਦੀ ਨਾਲ ਤੇਲ ਇਧਰੋਂ ਬਾਹਰ। ਅੱਗੇ ਟੂਟੀ ਵੀ ਦਿਖਾਈ ਉਹਨਾਂ ਨੇ ਹਨਾ।
ਮਿਸਤਰੀ ਬਾਹਰ ਦੇ ਚ ਅੱਧਾ ਲੀਟਰ ਤੇਲ ਪੀ ਜਾਂਦਾ ਸੀ ਨਹੀਂ ਤਾਂ।
ਹਾਂ, ਸਹੀ ਗੱਲ ਹੈ, ਔਖਾ ਹੋ ਜਾਂਦਾ ਜੀ, ਬਿਮਾਰ ਵੀ ਹੋ ਸਕਦਾ ਬੰਦਾ।
ਹਾਂਜੀ ਹਾਂਜੀ, ਹਾਂ ਬਿਲਕੁਲ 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 ਜੀ, ਕੈਮੀਕਲ ਆਈਟਮ ਹੈ, ਬਹੁਤ ਵਧੀਆ ਚੀਜ਼ ਹੈ।
ਬਿਲਕੁਲ ਜੀ, ਇਹ ਵੀ ਘੈਂਟ ਚੀਜ਼। ਕਿੰਨੇ ਦੀ ਕਿਹਾ ਤੁਸੀਂ? ਇੱਕ ਸੌ ਵੀਹ ਦੀ।
ਇੱਕ ਸੌ ਵੀਹ ਰੁਪਏ ਦੀ ਆਈਟਮ ਹੈ ਜੀ, ਬਹੁਤ ਸਸਤੀ ਆਈਟਮ ਹੈ, ਸਸਤੀ ਆਈਟਮ ਹੈ ਜੀ, ਕੁਛ ਨਹੀਂ, ਕੋਈ ਪੁੱਛ ਕਰੋ, ਤੇਲ ਬਾਹਰ ਜੀ।
ਇੱਕ ਸੌ ਵੀਹ ਰੁਪਏ ਦਾ ਕੁਛ ਵੀ ਨਹੀਂ ਜਾਣਾ ਨਹੀਂ ਕਈ ਟਾਈਮ ਇਹਨੇ ਕਿਤੇ ਤਾਂ। ਹੂੰ, ਅੱਛਾ ਇੱਕ ਚੀਜ਼ ਦੇਖੋ, ਠੰਡ ਕਿੰਨੀ ਹੈ ਤੇ ਇਹਦਾ ਪੈਪ ਅਜੇ ਵੀ ਬਿਲਕੁਲ ਐ ਨਰਮ ਪਿਆ।
ਬਿਲਕੁਲ ਨਰਮ ਪਿਆ, ਕੁਆਲਿਟੀ ਪੀਸ ਹੈ ਜੀ, ਇਹ ਬਿਲਕੁਲ ਹੈ,
ਨਹੀਂ ਤਾਂ ਇਹਨਾਂ ਦਿਨਾਂ 'ਚ ਗਿਆਨੀ ਜੀ ਪੈਪ ਜਿਵੇਂ ਆਕੜ ਜਾਂਦੇ ਨੇ ਹਨਾ, ਮਨ ਕਰੇ ਜ਼ੋਰ ਦੀ ਥੱਲੇ ਸੁੱਟੀ ਟੁੱਟ ਜਾਣਾ ਨਾ, ਕਰੈਕ ਹੋ ਜਾਣਾ।
ਉਹ ਕੰਮ ਹੈ ਨਹੀਂ, ਨਾ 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 ਨਾ, ਉਹ ਕੰਮ ਨਹੀਂ, ਉਹ ਕੰਮ ਨਹੀਂ, ਕੁਆਲਿਟੀ ਪੀਸ ਹੈ ਜੀ, ਇਹ ਓਰੀਜਨਲ ਪੀਸ ਹੈ।
ਹੂੰ, ਇਹ ਵਾਕਈ ਕੁਆਲਿਟੀ ਦਾ ਪੀਸ ਹੈ ਜੀ।
ਹਾਂਜੀ ਹਾਂਜੀ,
ਹੂੰ, ਅੱਛਾ ਆ ਵੀ ਇਹਦਾ ਜਿਹੜਾ ਪਲਾਸਟਿਕ ਜਿਹਾ ਇਹ ਵੀ ਪੋਲਾ ਹੀ ਪਿਆ ਬਿਲਕੁਲ ਜਮਾਂ ਹੀ ਪ੍ਰੈਸ਼ਰ ਵਾਸਤੇ।
ਬਹੁਤ ਵਧੀਆ, ਬਹੁਤ ਵਧੀਆ ਕੁਆਲਿਟੀ, ਬਹੁਤ ਵਧੀਆ ਕੁਆਲਿਟੀ ਹੈ। ਹਾਂਜੀ ਹਾਂਜੀ,
ਇੱਕ ਸੌ ਵੀਹ ਰੁਪਏ ਦੇ ਵਿੱਚ ਵਾਧੂ ਪਏ ਨੇ ਇਹਨਾਂ ਕੋਲ, ਜਿੰਨੇ ਮਰਜ਼ੀ ਮੰਗਾ ਲਿਓ ਹਨਾ, ਜਾਂ ਲੈ ਲਿਓ ਆਣ ਕੇ।
ਲਓ ਜੀ, ਆ ਢਿੱਗਾਂ ਦੇ ਢਿੱਗ ਪਏ ਨੇ ਇਹਨਾਂ ਕੋਲ, ਕੁਹਾੜੀਆਂ ਦੇ ਜਿੰਨੀਆਂ ਮਰਜ਼ੀ ਲੈ ਲਓ, ਕੁਹਾੜੀਆਂ ਤੇ ਹਥੌੜੀਆਂ, ਹਨਾ ਜੀ। ਤੇ ਇਹ ਦਿਖਾਓ ਮਾੜੀ ਚੱਕ ਕੇ ਗਿਆਨੀ ਜੀ।
ਆ ਲਓ ਜੀ।
ਹੂੰ, ਇਹ ਵੀ ਇਹਨੂੰ ਫਾਈਬਰ ਦਾ ਹੀ ਮੁੱਠਾ ਜਿਹੜਾ।
ਇਹ ਸਾਰਾ ਫਾਈਬਰ ਦਾ ਹੀ, ਹਕਸੀ ਕੰਪਨੀ ਦਾ ਮਾਲ ਹੈ, ਐਕਸਪੋਰਟ ਦਾ, ਅਮਰੀਕਾ ਦਾ ਮਾਲ ਹੈ ਇਹ।
ਅੱਛਾ ਅੱਛਾ ਜੀ, ਅਮਰੀਕਾ ਤੋਂ ਆਇਆ ਸਾਰਾ ਹੈ।
ਕੁਆਲਿਟੀ ਇੱਕ ਕਰੋ। ਹਾਂਜੀ ਹਾਂਜੀ, ਸਾਰਾ ਅਮਰੀਕਾ ਦਾ ਮਾਲ ਹੈ। ਦੇਖੋ ਕਿੰਨਾ ਪਿਆਰੇ ਪਿਆਰੀ ਆਈਟਮਾਂ ਆਈਆਂ ਆਪਣੇ ਕੋਲ।
ਠੀਕ ਹੈ ਜੀ। ਹਥੌੜੀਆਂ, ਬਿਲਕੁਲ ਜੀ।
ਆਹ ਦੇਖੋ ਜੀ, ਚੀਜ਼ਾਂ ਦੇਖੋ ਪਤਾ ਕੀ ਦੀਆਂ, ਦੇਖਣ ਜਾਓ ਦੇਖਣ ਨੂੰ ਨਹੀਂ ਮਿਲਦੀਆਂ ਜੀ ਇਹ।
ਆ ਵੀ ਨੇ, ਆਹ ਕੀ ਚੀਜ਼ ਹੈ? ਹੂੰ, ਬਿਲਕੁਲ ਜੀ।
ਸਾਰੇ ਸਾਈਜ਼ ਆਪਣੇ ਕੋਲ, ਛੋਟੇ ਲੱਗੇ ਵੱਡਾ ਸਾਈਜ਼, ਹਰ ਤਰ੍ਹਾਂ ਦਾ ਸਾਈਜ਼।
ਲਓ ਜੀ, ਆ ਕਰੋ ਚੈੱਕ ਤੁਸੀਂ।
ਆਹ ਦੇਖੋ ਜੀ, ਬਹੁਤ ਪਿਆਰੇ ਪਿਆਰੇ ਆਈਟਮਾਂ, ਬਹੁਤ ਛੋਟੇ ਛੋਟੇ ਸਾਈਜ਼ ਹੈ, ਪਿਆਰੇ ਹਲਕੇ ਹਲਕੇ ਪੀਸ ਹੈ, ਬਹੁਤ ਸਸਤੀ, ਵਧੀਆ ਕੁਆਲਿਟੀ, ਵਧੀਆ ਕੁਆਲਿਟੀ।
ਹੂੰ, ਵਾਕਈ ਜੀ ਐਟਮਾਂ ਘੈਂਟ ਨੇ। ਬਿਲਕੁਲ।
ਇਹ ਗਿਣਤੀ ਹੈਗੀ ਦੇਖੋ, ਛੋਟੀ ਗਿਣਤੀ ਹੈਗੀ ਆਪਣੇ ਕੋਲ।
ਛੋਟੀ ਗਿਣਤੀ, ਦੂਜੇ ਪਾਸੇ ਕੁਹਾੜੀ ਹੈ।
ਦੂਜੇ ਵਾਰ ਕੁਹਾੜੀ ਦਾ ਕੰਮ ਕਰ, ਦੋਵੇਂ ਕਹਿੰਦੇ ਕੁਹਾੜੀ ਦਾ ਕੰਮ ਕਰਦੀ ਹੈ।
ਹਾਂ, ਇਹ ਕਿੰਨੇ ਦੀ ਪੈਂਦੀ ਹੈ ਜੀ ਇਹ ਛੋਟੀਆਂ?
ਇਹ ਸੋ ਸਸਤੀ ਹੈ ਜੀ, ਡੇਢ ਦੋ ਸੌ ਰੁਪਏ ਦੀ ਆਈਟਮ ਹੈ, ਕੋਈ ਸਸਤੀ ਮਹਿੰਗੀ ਨਹੀਂ ਆਈਟਮ ਹੈਗੀ ਹੈ।
ਆ ਵੀ?
ਸਭ ਡੇਢ ਦੋ ਸੌ ਦੋ ਸੌ ਵਾਲੀਆਂ ਆਈਟਮਾਂ ਇਹ, ਬਹੁਤ ਸਸਤੇ ਘੱਟ ਰੇਟ 'ਚ ਹੀ ਵਧੀਆ ਹੈਗੀ ਹੈ।
ਅੱਛਾ ਜੀ, ਬਿਲਕੁਲ ਜੀ ਬਿਲਕੁਲ। ਲਓ ਜੀ।
ਘਰ ਜ਼ਿਮੀਂਦਾਰੀ ਆਈਟਮ ਹੈ, ਵਾਸਤੇ ਕੰਮ ਆ ਜਾਂਦੀ ਹੈ, ਖੇਤੀਬਾੜੀ ਕੰਮ ਆ ਜਾਂਦੀ ਹੈ।
ਹੂੰ, ਛੋਟਾ ਮੋਟਾ ਛੋਟੀ ਟਹਿਣੀ ਛਾਂਗਣੀ ਹੈ ਕੋਈ।
ਆਹ ਦੇਖੋ ਸਾਰਾ ਬਾਹਰ ਦਾ ਮਾਲ ਹੈ ਜੀ, ਦੇਖੋ ਕੁਆਲਿਟੀ ਦੇਖੋ ਭਲਾ ਕੀ ਹੈ ਜੀ, ਦਮ ਐ ਨਿੱਗਰ ਸੀ ਕੁਆਲਿਟੀ ਹੈ ਇੱਕ ਬਾਹਰ ਦਾ, ਸਾਰਾ ਐਕਸਪੋਰਟ ਦਾ ਮਾਲ ਹੈ, ਵਧੀਆ ਕੁਆਲਿਟੀ ਹੈ ਜੀ ਸਾਰਾ।
ਹਾਂ, ਥੋੜਾ ਕਿੰਨਾ ਵਧੀਆ ਨਾ, ਪੂਰਾ ਠੋਸ ਬਣਿਆ ਹੋਇਆ ਜੀ ਨਾ ਇਹ। ਬਿਲਕੁਲ ਜੀ ਬਿਲਕੁਲ। ਹੂੰ, ਬਾਕੀ ਆ ਆਹ ਤਾਂ ਇਹਨਾਂ ਕੋਲ ਹੈ ਹੀ ਆ ਛੋਟੀਆਂ ਐਲਕੀਆਂ ਦਾ ਦੇਖੋ ਢੇਰ ਲੱਗਾ ਪਿਆ ਜੀ।
ਐਲਕੇ ਐਲਕੇ ਸਾਰਾ ਕੁਝ ਮਿਲ ਜਾਏਗਾ। ਹਾਂਜੀ ਹਾਂਜੀ।
ਬਾਕੀ ਗੁੱਲੇ ਆ ਗਏ ਦੂਜੇ, ਪਿੰਨਾਂ ਆ ਗਈਆਂ, ਗੋਟੀ ਸੈੱਟ ਦੂਜਾ ਤੀਜਾ ਸਾਰਾ ਸਮਾਨ ਹੈਗਾ ਜੀ। ਅੱਛਾ ਜੀ ਗਿਆਨੀ ਜੀ, ਆਹ ਕੀ ਤੁਸੀਂ ਹੁਣ ਤਕਲੀਫ ਦੂਰ ਕਰਨ ਲੱਗੇ ਹੋ?
ਇਹ ਆਪਣੀ ਬਲੋਰ ਆਇਆ ਜੀ, ਵੈਕਮ ਦਾ ਕੰਮ ਵੀ ਕਰਦਾ, ਨਾਲ ਬਲੋਰ ਦਾ ਕੰਮ ਵੀ ਕਰਦਾ, ਗੱਡੀਆਂ ਗੁੱਡੀਆਂ ਸਾਫ਼ ਕਰਨ ਵਾਸਤੇ।
ਹੂੰ ਜੀ।
ਹਨੇਰੀ ਵਾਲੀ ਆਈਟਮ ਹੈ ਜੀ ਇਹ, ਬਹੁਤ ਘੈਂਟ ਚੀਜ਼ ਆਈ ਹੈ ਆਪਣੇ ਕੋਲ।
ਹੂੰ,
ਰੈੱਡ ਹੋਸ ਦਾ ਬਲੋਰ ਹੈ ਇਹ, ਵੈਕਮ ਦਾ ਵੀ ਕੰਮ ਕਰਦਾ ਹੈ,
ਲਓ ਜੀ। ਅੱਛਾ, ਇਹ ਬਲੋਰ ਵੀ ਆ ਤੇ ਵੈਕਿਊਮ ਵੀ, ਮਤਲਬ ਇਹ ਘੱਟਾ ਅੰਦਰ ਨੂੰ ਖਿੱਚਣਾ ਵੀ ਆ। ਤੁਸੀਂ ਕੋਈ ਚੀਜ਼ ਸਾਫ਼ ਕਰਨੀ, ਜਿਵੇਂ ਟਰੈਕਟਰ ਦਾ ਆਪਾਂ ਕੋਈ ਜਾਂ ਕੋਈ ਕੋਈ ਵੀ ਜਾਲੀ ਜੁੜੀ ਚੀਜ਼ਾਂ ਆਪਾਂ ਸਾਫ਼ ਕਰਨੀਆਂ ਇਹਨਾਂ ਦਾ, ਉਹਦੇ ਲਈ ਇਹ ਬਲੋਰ ਦਾ ਕੰਮ ਵੀ ਕਰੂਗਾ।
ਦੋਨੋਂ ਕੰਮ ਕਰਦਾ ਹੈ। ਕੁਛ ਵੀ ਕਰਨਾ, ਕੁਛ ਵੀ ਕੁਛ ਵੀ ਕਰਨਾ ਹੈ।
ਧੂੜਾਂ ਠਾਲ ਦੋ ਹੈ।
ਇਹ ਤੇ ਇਹ ਇਹ ਇੱਥੇ ਲੱਗੇਗਾ ਜੀ, ਇਹ ਬਲੋਰ ਲੱਗ ਗਿਆ ਤੁਹਾਡਾ ਇੱਥੇ,
ਲਓ ਜੀ। ਅੱਛਾ, ਲਓ ਜੀ ਲਓ। ਅੱਛਾ ਜੀ, ਕਿਆ ਬਾਤ ਹੈ ਜੀ, ਇਹ ਤਾਂ ਇੱਕ ਵਧੀਆ ਚੀਜ਼ ਬਣ ਗਈ ਹੈ।
ਸਾਰਾ ਮਿੱਟੀ ਕਰਕੇ ਦੇ ਪਾਏਗਾ ਤੁਹਾਨੂੰ। ਬਹੁਤ ਵਧੀਆ ਆਈਟਮ ਆਈ ਹੈ, ਬਹੁਤ ਵਧੀਆ ਚੀਜ਼ ਹੈ। ਰੈੱਡ ਹੋਸ ਦਾ ਪੀਸ ਹੈ ਇਹ,
ਅੱਛਾ, ਇਹਨੇ ਮਿੱਟੀ ਮਤਲਬ ਖਿੱਚਣੀ ਵੀ ਅੰਦਰ ਤੇ ਬਾਹਰ ਨੂੰ ਧੂੜ ਵੀ ਉਡਾਉਣੀ ਹੈ, ਦੋਵੇਂ ਮੋੜ ਨੇ ਇਹਦੇ।
ਪਾਣੀ ਵੀ ਹੈ, ਸਿਰਫ ਸਾਢੇ ਨੌ ਸੌ ਦਾ ਪੀਸ ਹੈ, ਪਿਆਰਾ ਜਿਹਾ ਪੀਸ ਹੈ, ਬਹੁਤ ਅੱਛੀ ਸੇਲ ਹੋ ਰਹੀ ਹੈ ਇਹਦੀ।
ਅੱਛਾ, ਸਾਢੇ ਨੌ ਸੌ ਦਾ।
ਸਾਢੇ ਨੌ ਸੌ ਦੀ ਆਈਟਮ ਹੈ, ਮਿੱਟੀ ਉਡਾਏਗਾ ਵੀ ਤੇ ਮਿੱਟੀ ਖਿੱਚੇਗਾ ਵੀ ਜੀ, ਦੋਨੋਂ ਕੰਮ ਕਰੇਗਾ।
ਹੂੰ, ਖਿੱਚੇਗਾ ਵੀ ਜੀ।
ਗੱਡੀਆਂ ਗੁੱਡੀਆਂ ਸਾਫ਼ ਕਰਨੇ, ਘਰ ਸਫਾਈ ਕਰਨ ਵਾਸਤੇ, ਫਿਲਟਰ ਫੁਲਟਰ ਸਾਫ਼ ਕਰਨ ਵਾਸਤੇ, ਗੱਡੀਆਂ ਜਾਲੀਆਂ ਸਾਫ਼ ਕਰਨ ਵਾਸਤੇ, ਹਰ ਤਰ੍ਹਾਂ ਦਾ ਪੀਸ ਕੰਮ ਆਉਂਦਾ ਜੀ ਇਹ।
ਬਿਲਕੁਲ ਬਿਲਕੁਲ ਜੀ। ਜੀ ਜੀ।
ਬਹੁਤ ਪਿਆਰੀ ਆਈਟਮ ਹੈ ਜੀ।
ਨਹੀਂ ਨਹੀਂ, ਬਿਲ- ਬਿਲਕੁਲ ਜੀ, ਬਹੁਤ ਸੋਹਣੀ ਚੀਜ਼ ਹੈ ਜੀ। ਆ ਦੇਖੋ, ਇਦਾਂ ਇਹ ਚੱਲੂਗਾ ਤੇ ਤੁਸੀਂ ਇਹ ਲੈ ਸਕਦੇ ਹੋ ਇੱਥੋਂ ਸਿਰਫ ਸਾਢੇ ਨੌ ਸੌ ਰੁਪਏ ਦੇ ਵਿੱਚ।
ਸਾਢੇ ਨੌ ਸੌ ਰੁਪਏ ਦਾ ਮਿਲੇਗਾ ਤੁਹਾਨੂੰ ਗਿਆਨੀ ਹਾਰਡਵੇਅਰ ਸਟੋਰ, ਸ਼ਾਪ ਨੰਬਰ ਤਿੰਨ ਸੌ ਤਿਰਾਸੀ, Patiala, double nine one five one zero double five eight five ਤੇ ਵਿਜ਼ਿਟ ਵੀ ਕਰ ਸਕਦੇ ਹੋ, ਮੰਗਵਾ ਵੀ ਸਕਦੇ ਹੋ।
ਬਿਲਕੁਲ ਜੀ। Patiala Kabadi market. ਚੱਕੋ ਜੀ।
ਕੋਰੀਅਰ ਸਰਵਿਸ ਵੀ ਹੈਗੀ ਆਪਣੇ ਕੋਲ, ਬੱਸ ਸਰਵਿਸ ਵੀ ਹੈਗੀ ਆਪਣੇ ਕੋਲ, ਟਰਾਂਸਪੋਰਟ ਸਰਵਿਸ ਵੀ ਹੈਗੀ ਆਪਣੇ ਕੋਲ ਜੀ।
ਜੀ ਜੀ। ਜੀ ਜੀ। ਜੀ ਜੀ।
ਇਹ ਪੂਲਰ ਜੀ ਮਿਸਤਰੀ ਭਰਾਵਾਂ ਲਈ, ਇਹ ਮਿਸਤਰੀ ਭਰਾਵਾਂ ਲਈ ਆਏ ਪੂਲਰ ਜੀ।
ਅੱਛਾ, ਇਹ ਕੀ ਆਈਟਮ ਹੈ ਜੀ? ਅੱਛਾ, ਪੁੱਲਰ ਲਿਆਓ, ਇਹਨੂੰ ਚਲਾ ਕੇ ਦਿਖਾਓ ਮਾੜਾ ਜਿਹਾ ਕੀ ਚੀਜ਼ ਹੈ ਇਹ।
ਜ਼ਿਮੀਂਦਾਰ ਭਰਾ ਵੀ ਵਰਤਦੇ, ਜਿਵੇਂ ਜ਼ਿਮੀਂਦਾਰ ਭਰਾ ਵੀ ਵਰਤਦੇ ਆ, ਪੁੱਲੇ ਪਾਲੀਏ ਬੈਰਿੰਗ ਕੱਢਦੇ ਆ ਜਿਹੜੇ ਮਿਸਤਰੀ ਲੇਬਰ ਕੰਮ ਕਰਦੇ ਆ।
ਅੱਛਾ ਜੀ।
ਇਹ ਟੂ ਲੈਗ ਥ੍ਰੀ ਲੈਗ ਸਾਈਜ਼ ਦੇਖੋ ਕਿਹੜੇ ਕਿਹੜੇ ਆ ਪਿਆਰੇ ਪਿਆਰੇ ਮੇਰੇ ਕੋਲ, ਛੋਟੇ ਛੋਟੇ ਸਾਈਜ਼, ਛੋਟੇ ਤੋਂ ਲੈ ਕੇ ਵੱਡੇ ਵੱਡੇ ਸਾਈਜ਼ ਸਾਈਜ਼ ਸਾਰੇ ਸਾਈਜ਼ ਹੈ।
ਹੂੰ ਹੂੰ। ਅੱਛਾ ਜੀ। ਕਿਵੇਂ ਕਿਵੇਂ ਕੰਮ ਆਉਂਦਾ ਇਹ?
ਇਹ ਪੁਲੀਆਂ ਦੇ ਬੈਰਿੰਗ ਨੂੰ ਕੱਢਣ ਦਾ ਕੰਮ ਆਉਂਦਾ ਜੀ, ਪੱਖੇ ਦੇ ਬੈਰਿੰਗ ਕੱਢਣ ਵਾਸਤੇ। ਇਹ ਚੀਜ਼ ਘੁਮਾਈਓ ਉਹਨੂੰ, ਇਹ ਟੰਗ ਫਸਾ ਦਿਓ ਇਹਦੇ ਚ, ਉੱਪਰ ਪੰਨੇ ਘੁਮਾਈਓ, ਇਹ ਚੀਜ਼ ਬਾਹਰ ਕੱਢ ਕੇ ਲਿਆਂਦੀ ਹੈ।
ਅੱਛਾ। ਅੱਛਾ ਜੀ। ਅੱਛਾ।
ਕਿੱਥੇ ਮਰਜ਼ੀ ਹਰ ਫਸੀ ਹੋਵੇ, ਟਾਈਟ ਹੋਵੇ, ਜੋ ਮਰਜ਼ੀ ਹੋਵੇ।
ਕੂਲਰ ਹੈ।
ਹਾਂਜੀ ਹਾਂਜੀ, ਬੜੀ ਪਿਆਰੀ ਆਈਟਮ ਹੈ। ਇਹ ਦੇਖੋ, ਹਾਂ, ਇਹ ਇਹ ਦੋ ਲੱਤਾਂ ਵਾਲਾ ਆਉਂਦਾ, ਜਿਹਦੇ ਦੋ ਪੈਂਦੀ ਹੈ ਦੋ ਪੈ ਜਾਂਦੀ, ਇੱਥੇ ਤਿੰਨ ਤਿੰਨ ਫਸ ਜਾਂਦੀ ਹੈ।
ਲਓ ਜੀ, ਇਹ ਦੋ ਤਿੰਨ ਲੱਤਾਂ ਵਾਲਾ ਹੈਗਾ, ਦੋ ਲੱਤਾਂ ਵਾਲਾ ਵੀ ਹੈਗਾ। ਹਾਂਜੀ, ਕਿੰਨੇ ਦਾ ਪੈਂਦਾ ਜੀ ਇਹ ਸਾਈਜ਼ ਵਾਈਜ਼ ਆ?
ਇਹ ਸਸਤੀ ਆਈਟਮ ਹੈ ਜੀ, ਬਹੁਤ ਡੇਢ ਸੌ ਦੋ ਸੌ ਦੀ ਆਈਟਮ ਹੈ, ਕੋਈ ਮਹਿੰਗੀ ਆਈਟਮ ਨਹੀਂ ਹੈਗੀ ਹੈ।
ਅੱਛਾ ਜੀ, ਵੱਡੇ ਵੀ ਹੈਗੇ ਇਹਦੇ ਚ ਹਨਾ?
ਆਹ ਦੇਖੋ ਸਾਈਜ਼ ਦੇਖੋ ਤੁਸੀਂ ਕਿਹੜੇ ਹੈਗੇ ਆ, ਛੋਟੇ ਤੋਂ ਲੈ ਕੇ ਵੱਡਾ ਦੇਖੋ, ਆਹ ਇਸ ਤੋਂ ਛੋਟਾ, ਇਸ ਤੋਂ ਦੇਖੋ ਜੀ, ਆਹ ਦੇਖੋ ਹੋਰ ਨਹੀਂ ਸਾਈਜ਼।
ਹੂੰ ਜੀ, ਇਹ ਤਾਂ ਵੱਡੇ ਆ ਗਏ ਫਿਰ ਹਨਾ।
ਇਹ ਦੇਖੋ ਸਾਈਜ਼ ਜੀ, ਇਹ ਦੋ ਲੱਤਾਂ ਵਾਲਾ ਹੈਗਾ ਜੀ।
ਜੀ ਜੀ ਜੀ।
ਇਹ ਦੇਖੋ ਜੀ, ਇਹਦੇ ਦੋ ਲੱਤਾਂ ਵਾਲੇ, ਤਿੰਨ ਲੱਤਾਂ ਸਾਰੇ ਆਉਂਦੇ ਆਪਣੇ ਕੋਲ।
ਹੂੰ, ਤਿੰਨ ਲੱਤਾਂ ਵਾਲਾ, ਇਹ ਚ ਵੀ ਤਿੰਨ ਵਾਲਾ ਆਉਂਦਾ।
ਦੇਖੋ ਆਹ ਦੇਖੋ ਸਾਈਜ਼, ਵੱਡੇ ਸਾਈਜ਼ ਜੀ ਆਪਣੇ ਕੋਲ।
ਅੱਛਾ ਅੱਛਾ ਜੀ, ਆਹ ਦੇਖੋ। ਹਾਂ ਜੀ ਜੀ ਜੀ। ਇਹ ਕਿੰਨੇ ਵੱਡੇ, ਕਿੰਨੇ ਕੁ ਸਾਈਜ਼ ਚ ਆਉਂਦੇ ਨੇ ਫਿਰ ਇਹ?
ਇਹਦਾ ਛੋਟਾ ਸਾਈਜ਼ ਹੈ, ਇਹ ਸਾਈਜ਼ ਤਾਂ ਇੱਕ ਫੁੱਟ ਤੱਕ ਸਾਈਜ਼ ਹੁੰਦਾ ਜੀ ਆਪਣੇ ਕੋਲ।
ਅੱਛਾ, ਇਹ ਕਿੰਨੇ ਦਾ ਪੈਂਦਾ ਫਿਰ?
ਇਹ ਹਲਕੇ ਆ, ਇਹ ਹੈਵੀ ਲੈਣਾ ਹੈਵੀ ਮਿਲ ਜਾਏਗਾ ਜੀ। ਇਹ ਸਭ ਦਾ ਪਿਤਾ ਸ਼੍ਰੀ ਹੈਗਾ, ਬਹੁਤ ਵਧੀਆ ਕੁਆਲਿਟੀ, ਹੈਵੀ ਡਿਊਟੀ ਚ ਹੈਗਾ।
ਠੀਕ ਹੈ ਜੀ। ਹਾਂ, ਵੱਡਾ ਜੀ।
ਜਿੱਥੇ ਮਰਜ਼ੀ ਕੋਈ ਆਈਟਮ ਨਹੀਂ ਨਿਕਲਦੀ, ਬਸ ਇਹ ਕੱਢ ਕੇ ਲਿਆਂਦਾ ਐਂਡ ਦਾ ਪੁਲੀ ਦਾ।
ਅੱਛਾ ਜੀ ਜੀ। ਇਹ ਕਿੰਨੇ ਦਾ ਪੈਂਦਾ ਜੀ ਇਹ?
ਇਹ ਮਿਲੇਗਾ ਤੁਹਾਨੂੰ ਹਜ਼ਾਰ ਰੁਪਏ ਦਾ ਪੀਸ ਹੀ ਸਿਰਫ।
ਅੱਛਾ
ਬਹੁਤ ਵਧੀਆ ਪੀਸ ਹੈ, ਬਹੁਤ ਵਧੀਆ। ਬਣਵਾਉਣ ਚਲੇ ਜਾਓ, ਚੂੜੀ ਪਵਾਉਣ ਚਲੋ ਖਰਾਬ ਵਾਲੇ ਕੋਲੋਂ, ਅਗਰ ਚੂੜੀ ਤੇ ਪੰਜ ਸੌ ਮੰਗ ਲੈਂਦਾ ਹੈ, ਲੋਹਾ ਅਲੱਗ ਤੋਂ ਲੈਣਾ ਪੈਂਦਾ, ਫਿਟਿੰਗ ਅਲੱਗ ਤੋਂ ਕਰਨੀ ਪੈਂਦੀ ਹੈ।
ਜੀ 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 ਬਿਲਕੁਲ ਜੀ ਜੀ। ਨਹੀਂ ਠੀਕ ਹੈ ਜੀ
ਇਹ ਬਣਿਆ ਬਣਾਇਆ ਪੀਸ ਹੈ, ਹਜ਼ਾਰ ਰੁਪਏ ਮਿਲੇਗਾ ਆਪਣੀ ਦੁਕਾਨ ਤੇ ਸਿਰਫ ਤੁਹਾਨੂੰ ਜੀ।
ਜੀ। ਲਓ ਜੀ, ਸੋ ਸਾਰਾ ਸਮਾਨ ਆਪਾਂ ਇਹਨਾਂ ਦਾ ਤੁਹਾਨੂੰ ਦਿਖਾਤਾ ਜੀ। ਬਾਕੀ ਆ ਜੈਕ ਵਗੈਰਾ ਵੀ ਇਹਨਾਂ ਕੋਲ ਹੈਗੇ ਨੇ। ਆ ਸਾਰਾ ਸਮਾਨ, ਗੋਟੀਆਂ ਵਗੈਰਾ, ਹਥੌੜੇ ਆ ਕੱਲੇ ਵੀ ਆ ਫਿਰ ਤੋਲ ਕੇ ਦਿੰਦੇ ਆ ਜਿਹੜੇ ਗਿਆਨੀ ਤੁਹਾਡੇ ਆਹ ਵਾਲੇ ਨੇ ਜੀ?
ਕਿਹੜੇ ਵੇ ਜੀ?
ਆਹ ਵਾਲੇ ਆ ਜਿਹੜੇ ਆ ਜੀ।
ਸਭ ਤੋਲ ਕੇ ਇੱਕ ਸੌ ਵੀਹ ਰੁਪਏ ਕਿਲੋ।
ਅੱਛਾ, ਇੱਕ ਸੌ ਵੀਹ ਰੁਪਏ ਕਿਲੋ ਨੇ ਵੀ ਹਨਾ ਹਥੌੜੀਆਂ ਵਗੈਰਾ ਹਥੌੜੇ।
ਹਾਂਜੀ ਹਾਂਜੀ, ਇੱਕ ਸੌ ਵੀਹ ਰੁਪਏ ਕਿਲੋ। ਸਾਰਾ ਸ਼ਾਹ ਸ਼ਿਪ ਵਾਲਾ ਮਾਲ ਹੈ, ਲੋਕਲ ਮਾਲ ਕੋਈ ਵੀ ਨਹੀਂ ਮਿਲੇਗਾ ਆਪਣੇ ਕੋਲ ਵੀ।
ਹੂੰ ਠੀਕ ਹੈ ਠੀਕ ਹੈ ਬਾਈ ਜੀ। ਲਓ ਜੀ, ਕਰੋ ਚੈੱਕ ਤੁਸੀਂ ਸ਼ੌਪ ਸਾਰੀ। ਹਾਂਜੀ ਮਿੱਤਰੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ ਤੇ ਘੈਂਟ ਘੈਂਟ ਟੂਲ ਤੁਸੀਂ ਦੇਖੇ ਆ ਗਿਆਨੀ ਜੀ ਕੋਲ। ਗਿਆਨੀ ਜੀ, ਇੱਕ ਵਾਰੀ ਐਡਰੈਸ ਦੁਬਾਰੇ ਬੋਲ ਦਿਓ ਜੀ ਤੁਸੀਂ।
ਆਪਣੀ ਦੁਕਾਨ ਹੈ ਜੀ ਗੁਰੂ ਤੇਗ ਬਹਾਦਰ ਮਾਰਕੀਟ, ਸ਼ੋਪ ਨੰਬਰ ਤਿੰਨ ਸੌ ਤਿਰਾਸੀ, ਮੋਬਾਈਲ ਨੰਬਰ ਨੌਂ ਨੌਂ ਇੱਕ ਪੰਜ ਇੱਕ ਜ਼ੀਰੋ ਪੰਜ ਪੰਜ ਅੱਠ ਪੰਜ।
ਜੀ। ਹੂੰ ਜੀ ਜੀ।
ਆਪਣੀ ਦੁਕਾਨ ਤੇ ਵਿਜ਼ਿਟ ਵੀ ਕਰ ਸਕਦੇ ਹੋ ਤੁਸੀਂ, ਹਰ ਤਰ੍ਹਾਂ ਦਾ ਸਮਾਨ ਮਿਲੇਗਾ। ਮੰਗਵਾਉਣਾ ਚਾਹੋ ਤਾਂ ਮੰਗਵਾ ਵੀ ਸਕਦੇ ਹੋ, ਕੋਲ ਆਨਲਾਈਨ ਮੰਗਵਾ ਸਕਦੇ ਹੋ।
ਆਨਲਾਈਨ ਵੀ ਭਾਈ ਮੰਗਾ ਸਕਦੇ ਹੋ ਤੁਸੀਂ।
ਕੋਰੀਅਰ ਸਰਵਿਸ ਵੀ ਹੈਗੀ ਆਪਣੇ ਕੋਲ, ਬੱਸ ਸਰਵਿਸ ਵੀ ਹੈਗੀ ਆਪਣੇ ਕੋਲ, ਟਰਾਂਸਪੋਰਟ ਸਰਵਿਸ ਵੀ ਹੈਗੀ ਆਪਣੇ ਕੋਲ।
ਹੂੰ ਜੀ।
ਵੈਸੇ
ਬਾਕੀ ਬਈ ਇਹ ਗਿਆਨੀ ਜੀ ਵਧੀਆ ਘੈਂਟ ਇਨਸਾਨ ਨੇ, ਤੁਸੀਂ ਆਓਗੇ ਰੇਟ ਤੁਹਾਡਾ ਸੈੱਟ ਹੋ ਜਾਊਗਾ। ਕਿਸੇ ਵੇਲੇ ਰੇਟ ਕੋਈ ਕਿਹਾ ਹੁੰਦਾ ਆਨਲਾਈਨ, ਸਮ ਟਾਈਮ ਉਹ ਘੱਟ ਲੱਗ ਜਾਂਦਾ, ਜ਼ਰੂਰੀ ਨਹੀਂ ਵੀ ਉਹੀ।
ਹਾਂ, ਰੇਟ ਉੱਪਰ ਕੋਈ ਕੋਈ ਉੱਪਰ ਨੀਚੇ ਰੇਟ ਹੁੰਦੇ ਰਹਿੰਦੇ ਆ, ਚੱਲਦੇ ਵੀ
ਜਦੋਂ ਇਕੱਠਾ ਸਮਾਨ ਆਪਾਂ ਚਾਰ ਪੰਜ ਆਈਟਮਾਂ ਲੈਂਦੇ ਆ, ਵੀਹ ਪੰਜਾਹ ਮਾਨਤਾਨ ਹੋ ਜਾਂਦਾ, ਠੀਕ ਹੈ ਨਾ ਜੀ?
ਹੋ ਜਾਂਦਾ ਹੁੰਦਾ ਹੈ। ਬਾਕੀ ਆਪਣਾ ਕੇਰਲਾ, ਕਰਨਾਟਕਾ ਭਰਾ ਬਹੁਤ ਬੰਦੇ ਉੱਧਰ ਬਹੁਤ ਬੰਦੇ ਅੱਛੇ ਬੰਦੇ ਹੈਗੇ ਆ, ਆਪਣੇ ਸਰਦਾਰ ਤੇ ਵਿਸ਼ਵਾਸ ਕਰਕੇ ਆਪਣੇ ਕੋਲ ਮਾਲ ਮੰਗਾ ਰਹੇ ਆ, ਅੱਛਾ ਰਿਸਪੌਂਸ ਦੇ ਰਹੇ ਆ ਆਪਾਂ ਨੂੰ।
ਬਿਲਕੁਲ। ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਜੀ ਬਿਲਕੁਲ ਜੀ
ਆਪਾਂ ਇਸ ਇਮਾਨਦਾਰੀ ਨਾਲ ਸਮਾਨ ਨੂੰ ਪੂਰਾ ਵਧੀਆ ਸਮਾਨ ਭੇਜ ਰਹੇ ਆ ਆਪਾਂ ਵੀ, ਕਿ ਆਪਣੀ ਪੰਜਾਬੀਆਂ ਦਾ ਨਾਮ ਨਾ ਖਰਾਬ ਹੋਏ, ਪੰਜਾਬੀਆਂ ਦਾ ਨਾਮ ਬਰਕਰਾਰ ਰਹੇ ਆਪਣਾ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ। ਹੂੰ ਬਿਲਕੁਲ, ਅਗਲੇ ਕਹਿਣ ਵੀ ਆਪਾਂ ਸਰਦਾਰ ਜੀ ਤੋਂ ਸਮਾਨ ਮੰਗਾਇਆ, ਮਾੜਾ ਨਿਕਲਿਆ।
ਹਾਂਜੀ ਹਾਂਜੀ, ਬਿਲਕੁਲ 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 ਜੀ।
ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ।
ਬਹੁਤ ਅੱਛੀ ਗੱਲ।